ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਪਹਿਲਾਂ ਤਾਂ ਮੇਰੀ ਅੱਜ ਟੌਰ ਦੱਸੋ ਜੀ, ਇਹ ਕੁੜਤਾ ਪਜਾਮਾ ਅੱਜ ਅਹ, ਪਹਿਲੀ ਵਾਰੇ ਪਾਇਆ ਜੀ।
ਬਾਈ ਜਮੀ ਅੱਤ ਅੱਤ ਐਨ ਐ ਫ-
ਆ ਬਿੰਦੂ ਨੂੰ ਮੈਂ ਕੈਮਰਾ ਫੜਾਵਾ ਜੀ। ਇਹ- ਇਹਨੇ ਅੱਜ ਜਿੱਦਣ ਦਾ ਆਇਆ ਜੀ, ਚਾਰ ਦਿਨ ਹੋ ਗਏ, ਪੰਜ ਦਿਨ, ਇੱਕ ਦਿਨ ਵਿੱਚ ਨੂੰ ਇਹ ਗਾਇਬ ਰਿਹਾ। ਉਦਣ ਦਿਨ ਇਹਨੇ ਅੱਜ ਖੁਸ਼ ਹੋ ਕੇ ਗੱਲ ਕਹੀ ਮੇਰੇ ਨਾਲ ਕੋਈ, ਨਹੀਂ ਤਾਂ ਸੀਰੀਅਸ ਹੋ ਕੇ ਕਹੀ ਜਾਂਦਾ। ਪਤਾ ਨਹੀਂ ਆਪਣੇ ਆਪ ਨੂੰ ਇਹ ਫਸਿਆ ਮਹਿਸੂਸ ਕਰਦਾ, ਪਤਾ ਨਹੀਂ ਕਿਆ। ਨੋਟ ਇੱਕ ਪੰਜ ਸੌ ਦਾ ਹੀ ਆ ਤਾਂ ਮੇਰੀ ਤਾਰੀਫ ਕਰਤੀ, ਜਾ ਜੱਸ ਲੁੱਟ ਗੁੱਲੇ ਵੱਢ ਲਾ ਗੁੱਲੇ ਵੱਢ।
ਓ ਵਾਹ ਬਾਈ ਵਾਹ, ਤੂੰ ਬਾਈ ਤੂੰ ਕੱਪੜੇ ਹਰ ਨਵੇਂ ਪਾਇਆ ਕਰ, ਹਰ ਤਾਰੀਫ ਕਰੂੰਗਾ ਤੇਰੀ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰੇ ਵੱਲੋਂ ਗਿਫਟ ਆਈ ਹੈ ਨਾ।
ਐ
ਅੱਛਾ
ਇਹਦੀ ਕਿ ਟੌਰ ਘੱਟ ਆ ਮੇਰੀ ਸਰਦਾਰਨੀ ਦੀ ਅੱਜ।
ਲੈ ਬਾਈ ਫੁੱਲ, ਬਾਈ ਫੁੱਲ,
ਆ ਮੇਰੀ ਆ ਮੇਰੀ ਧੀ ਦੀ ਟੌਰ ਘੱਟ ਅੱਜ। ਆਏ ਹਾਏ, ਚੱਲ ਤੂੰ ਵੀ ਬੁਲਾ ਦੇ ਚਾਚੀ ਦੀ ਗੱਲ।
ਬਾਈ ਬਾਈ ਫੁੱਲ।
ਚਾਚੀ ਖਾਲਸਾ।
ਅੱਜ ਸਾਰੇ ਨੇ ਨਵੇਂ ਕੱਪੜੇ ਪਾਏ ਤਾਂ ਵੀ ਮੈਂ ਕਹਿੰਦਾ ਸੂਟ ਪਹਿਲੀ ਵਾਰੇ ਪਾਇਆ।
ਸਤਿ ਸ਼੍ਰੀ ਅਕਾਲ।
ਮੈਂ ਨਵਾਂ ਪਾਇਆ ਜਿਹੜਾ ਬੀਬੀ ਉਹਨਾਂ ਨੇ ਦਿੱਤਾ ਰੱਖੜੀਆਂ ਨੂੰ।
ਇਹਨੇ ਵੀ ਸੂਟ,
ਮੈਂ ਜੁੱਤੀ ਵੀ ਨਵੀਂ ਪਾਈ ਆ।
ਮੈਂ ਵੀ ਆਇਆ ਤਾਂ ਐ ਤਾਂ ਗੱਲਬਾਤ ਹੈਗੀ ਆ।
ਹੈ ਵਿੱਕੀ ਬਾਈ ਹੈਂ?
ਆ, ਉਹ ਜਾ
ਹੈਂ, ਉਹ ਆਪਣਾ ਬੂਟ ਬੁਲਾਉਂਦੀ ਨਾਲ ਤੇਰੇ।
ਆਪਣੇ ਬੂਟ ਨਾਲ ਬੁਲਾਉਂਦੇ, ਉਹਨੇ ਵੀ ਨਵੇਂ ਬੂਟ ਪਾਏ ਆ।
ਵਾਹ,
ਅੱਜ ਬਈ ਦੇਖੋ ਗੱਲ ਹੈਗੀ ਐ ਏਦਾਂ, ਖੀਸੇ ਆਪਣੇ ਖਾਲੀ, ਪੰਜ ਸੌ ਪੰਜ ਸੌ ਦਾ ਨੋਟ ਬਿੰਦੂ ਨੂੰ ਮਿਲ ਗਿਆ।
ਪੰਜ ਸੌ ਮੈਨੂੰ ਮਿਲ ਗਿਆ।
ਨਾ ਫੋਨ 'ਚ ਹੈਗੇ ਆ ਆਪਣੇ।
ਇਹ
ਹਾਂ, ਗੂਗਲ ਪੇ ਹੈਗਾ, ਉਹ ਕੋਈ ਚੱਕਰ ਨਹੀਂ ਹੈਗਾ।
ਦੋਹੇ ਪਾਸੇ ਖੀਸੇ ਲਵਾਏ।
ਮੈਂ ਇੱਕ ਸਾਈਡ ਕਿਹਾ ਤਾਂ ਉਹਨੇ ਦੋ ਸਾਈਡ ਲਾਤਾ, ਉਹਨਾਂ ਦੀ ਆਦਤ ਇਹ ਹੈ।
ਅੱਛਾ,
ਮੈਂ ਉਹਨਾਂ ਨੂੰ ਕਹਿ ਕੇ ਆਇਆ ਤਾਂ ਵੀ ਖੀਸਾ ਇੱਕ ਸਾਈਡ ਲਾਇਓ, ਫਿਰ ਵੀ ਉਹਨਾਂ ਨੇ ਚੱਲ ਆਪਾਂ ਨੇ ਆਪਾਂ ਤਾਂ ਕਿਹੜੇ ਉਹਨਾਂ ਨੇ ਕੋਈ ਐਕਸਟਰਾ ਪੈਸਾ ਲੱਤਾ ਜੀ ਵੀ ਹਾਂ ਵੀ ਐਕਸਟਰਾ ਲੈ ਲਏ ਵੀ ਦੋ ਖੀਸੇ ਲਾਇਆ। ਤੇ ਗਰਮੀ ਹੈਗੀ ਬਹੁਤ ਜ਼ਿਆਦਾ। ਅਸੀਂ ਚੱਲੇ ਆ ਜੀ ਅਮ, ਰੁਆ- ਰਾ- ਰਾਜ ਰਾਇਲ, ਜਿਹੜਾ ਰੈਸਟੋਰੈਂਟ ਖੁੱਲਿਆ ਜੀ ਨਵਾਂ, ਅਹ ਉੱਥੇ ਚੱਲੇ ਆ।
ਅੱਛਾ ਜੀ।
ਅੱਜ ਇੱਕ ਪਾਰਟੀ ਆ, ਉਹ ਅਟੈਂਡ ਕਰਨੀ ਆ। ਉਹ ਤੁਹਾਨੂੰ ਪਤਾ ਲੱਗੀ ਜਾਣਾ, ਤੁਹਾਡੇ ਰੂਬਰੂ ਵੀ ਹੈਗੇ ਆ ਉਹ ਸਾਡੇ ਪਿਆਰੇ ਸਾਡੇ। ਅਹ ਤੇ ਹੁਣ ਇਹਨੇ ਤਾਂ ਇਹਨੂੰ ਹੁਣੇ ਲੈ ਕੇ ਕਿੱਥੇ ਦਿਖਾਈ ਟਾਈਟ ਬੂਟ ਜੇ ਆ ਲਓ। ਇਹ ਚੱਲੀ ਆ ਜੀ ਉੱਥੇ ਨੂੰ, ਇਹ ਫਿਰ ਚੱਲੀ ਪ੍ਰੋਗਰਾਮ ਅਟੈਂਡ ਕਰਨ। ਇਹਨੂੰ ਵਾਲੀ ਪਹਿਲੀ ਉਹ ਪੀ ਲਈ ਵੀ ਉਹ- ਉੱਥੇ ਖਾਣਾ ਪੀਣਾ ਵੀ ਆ।
ਫਿਰ ਕੀ ਹੋ ਗਿਆ? ਸਵੇਰ ਦੀ ਜਿਹੜੀ ਰੋਟੀ ਉਹ ਮੇਰੇ ਉਹ ਵੀ ਨਹੀਂ ਹਜਮ ਆਈ।
ਕੰਮ ਕਰ ਲੋ ਕੋਈ, ਜੇ ਕੰਮ ਕਰੂਗੇ ਡੱਕਾ ਤੋੜੂਗੇ ਤਾਂ ਹਜਮ ਹੋਣਾ। ਜੇ ਇੱਥੇ ਹਾਂ।
ਮੈਂ ਤਾਂ ਕੰਮ ਕਰ ਲੈਣਾ, ਫਿਰ ਤੁਸੀਂ ਉਹ ਕਹਿਣਾ ਚੱਲ ਫਿਰ ਡਾਕਟਰਾਂ ਦੇ ਵੀ ਜਾਣਾ ਪੈਣਾ।
ਇੱਧਰ ਨੂੰ ਫੜ ਰਾਈਟ ਕਿਨੇ ਨੂੰ ਮੂੰਹ ਕਰਕੇ ਫੜ ਵੀ ਦੇਖ, ਡਾਕਟਰਾਂ ਕੋਲ ਵੀ ਜਾਣਾ ਹੀ ਪੈਂਦਾ ਜਦ ਕੋਈ ਬੰਦੇ ਨੂੰ ਸਰੀਰ 'ਚ ਪ੍ਰੋਬਲਮ ਹੁੰਦੀ ਆ ਤਾਂ ਜਾਣਾ ਹੀ ਪੈਣਾ।
ਨਹੀਂ, ਡਾਕਟਰਾਂ ਦੇ ਵੀ ਜਾਣਾ ਪੈਣਾ ਫਿਰ।
ਹੁਣ ਆ ਕੱਲ ਰਾਤ ਜੱਸੂ ਬਾਈ ਦਾ ਫੋਨ ਆਇਆ ਪਤਾ ਹੈ ਜਰਮਨ ਤੇ ਆ, ਤੁਹਾਡਾ ਇੱਥੇ ਹੀ ਮੁੰਡਾ ਉਹ ਹੈਂ ਉਹ ਕਹਿ ਹਾਂ ਜੱਸੂ ਇਹ ਕਹਿੰਦੇ ਉਹਨੂੰ, ਜੱਸੂ ਇਹ ਕਹਿੰਦੇ ਆ।
ਮੈਨੂੰ ਪਤਾ ਨਾ। ਹਮ। ਹਾਂ ਹੈਗਾ ਜਸ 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 ਕਰਨ, ਪਤਾ ਨਹੀਂ ਜਸ ਕੀ, ਪਤਾ ਨੀ ਕੀ ਨਾਮ ਉਹਦਾ। ਹੂੰ।
ਤੇ ਉਹ ਕਹਿੰਦਾ ਵੀ ਸਾਨੂੰ ਕਹਿੰਦਾ ਇੱਥੇ ਦਵਾਈ ਦਿੰਦੇ ਹੀ ਨਹੀਂ, ਕਹਿੰਦਾ ਜੇ ਕੋਈ ਬੁਖਾਰ ਚੜ ਗਿਆ ਜਾਂ ਕਿ ਸਿਰ ਦਰਦ ਹੋਣ ਲੱਗ ਗਿਆ ਜਾਂ ਕੋਈ ਪੇਟ ਦੀ ਪ੍ਰੋਬਲਮ ਆ ਗਈ, ਸਾਨੂੰ ਦਵਾਈ ਮਿਲਦੀ ਉਹਨੂੰ, ਉਹ ਕਹਿੰਦੇ ਰੈਸਟ ਕਰੋ ਜੀ ਠੀਕ ਹੋ ਜੂਗੇ। ਬਾਅਦ ਤੇ ਬਾਅਦ ਕਹਿੰਦਾ ਗ੍ਰੀਨ ਟੀ ਪੀਣ ਨੂੰ ਕਹਿ ਦੂੰਗੇ। ਇੱਥੇ ਤਾਂ ਕੁਝ ਵੀ ਹੋ ਜਵੇ, ਉਹ ਟੀਕਾ ਲਵਾ ਲਿਆਓ, ਉਹ ਮੈਨੂੰ ਆਏ ਹੋ ਗਿਆ, ਮੈਨੂੰ ਦਵਾਈ ਦਵਾ ਲਿਆਓ, ਚੱਲਣੀ ਨਹੀਂ।
ਪਤਾ ਨਹੀਂ ਚੱਲਦੇ ਵੀ ਆ।
ਹਾਂ
ਹੁਣ ਮੈਂ ਇੰਨੇ ਦਿਨ ਹੋ ਗਏ ਟੀਕਾ ਨਹੀਂ ਲਵਾਇਆ, ਚੱਲਦੀ ਆ।
ਹੋਇਆ ਹੀ ਨਹੀਂ ਉਰੇ ਤਾਂ ਕੇ ਹੋਇਆ ਹੀ ਨਹੀਂ।
ਹੋਇਆ ਤਿੰਨ ਵਾਰ ਉੱਠ ਲਿਆ।
ਚੱਲ ਕੋਈ ਨਹੀਂ, ਉੱਠ ਕੇ ਬਹਿ ਜਾਣਾ।
ਵੈਸੇ ਪੇਕੇ ਘਰ ਆ ਕੇ ਘੱਟੇ ਕੁਛ ਹੁੰਦਾ।
ਆਹ।
ਚਾਲੀ ਮੇਰਾ ਵੀ ਬਾਈ ਵੀਹ ਸਾਲ ਦਾ ਐਕਸਪੀਰੀਅੰਸ ਹੋ ਗਿਆ ਪੂਰਾ।
ਹਾਂ,
ਹਾਂਜੀ, ਪੂਰਾ ਵੀਹ ਸਾਲ ਦਾ ਐਕਸਪੀਰੀਅੰਸ ਆ ਮੇਰਾ।
ਮੁਝੇ ਸਹੁਰੇ ਘਰ ਹੁੰਦਾ ਫਿਰ ਗੜਬੜ ਜੀ ਹੋਈ ਜਾਂਦੀ ਹੈ ਨਾ, ਜਾਂ ਪੇਕੇ ਘਰ ਚਲ ਜਾਂਦੀ ਆ ਫਿਰ ਨਹੀਂ ਹੁੰਦਾ।
ਨਾ ਮੈਨੂੰ ਤਾਂ ਮੇਰੇ ਸਹੁਰੇ ਘਰ ਵੀ ਵਧੀਆ ਮਿਲੇ ਹੋਏ ਆ। ਮੇਰੀ ਜਠਾਣੀ ਮੈਨੂੰ ਮਾਂ ਵਰਗੀ ਮਿਲੀ ਹੋਈ ਆ।
ਹਾਂ,
ਉਹਨੇ ਕਦੇ ਨਹੀਂ ਕਿਹਾ ਵੀ ਤੂੰ ਆਹ ਕੰਮ ਕਰ ਲਾ।
ਉਹ ਮਤਲਬ ਉਹ ਗੱਲ ਆ ਵੀ ਜੇ ਕੋਈ ਗੱਲ ਗੜਬੜ ਹੋ ਗਈ ਦੇਖ ਗਈ ਤੇ ਸਰੀਰ ਨਾਲ, ਇਹਨੇ ਤਾਂ ਕੱਪੜੇ ਪਾੜਨੇ ਪਾੜਨੇ, ਉਹ ਦੁੱਗਣੇ ਪਾੜਦੀ ਆ ਉਹ।
ਮੈਂ ਘੱਟ ਪੜੂੰਗੀ, ਉਹ ਜ਼ਿਆਦਾ ਪੜਨਗੇ।
ਹਾਂ ਹਾਂ, ਵੀ ਜਾ ਛੇਤੀ ਕਰ, ਲੇਟ ਨਾ ਹੋ।
ਹਾਂ, ਉਹ ਤਕਲੀਫ 'ਚ ਦੇਖ ਨਹੀਂ ਸਕਦੇ ਕਿਸੇ ਨੂੰ।
ਹਾਂ, ਚੱਲ ਕੋਈ ਨਹੀਂ, ਮਹਾਰਾਜ ਤਕਲੀਫ 'ਚ ਕਿਸੇ ਨੂੰ ਲਿਆਵੇ ਨਾ, ਨਾ ਡਾਕਟਰਾਂ ਕੋਲ ਕਿਸੇ ਨੂੰ ਜਾਣਾ ਪਵੇ, ਸਾਰੇ ਦੀ ਜ਼ਿੰਦਗੀ ਖੁਸ਼ੀ-ਖੁਸ਼ੀ ਚੱਲੀ ਜਾਵੇ, ਵਧੀਆ ਜ਼ਿੰਦਗੀ ਬਤੀਤ ਕਰੋ, ਵਧੀਆ ਖਾਓ, ਵਧੀਆ ਹੰਢਾਓ, ਵਧੀਆ ਜ਼ਿੰਦਗੀ ਬਤੀਤ ਕਰੋ, ਇਹੀ ਆਪਣੀ ਅਰਦਾਸ ਬੇਨਤੀ ਹੈ ਸਾਰਿਆਂ ਪ੍ਰਤੀ।
ਸਹੀ ਗੱਲ ਆ।
ਤੇ ਹੁਣ ਅਸੀਂ ਤੁਹਾਨੂੰ ਮਿਲਾਂਗੇ ਜੀ ਗਾਹਾਂ ਚੱਲ ਕੇ। ਹਨੇਰਾ ਹੋ ਗਿਆ ਬਹੁਤ, ਗਰਮੀ ਵੀ ਬਹੁਤ ਹੋ ਗਈ ਵੀ ਏਸੀ ਚਲਾਈ ਤੀ ਪਰ ਲੋਟ ਨਹੀਂ ਆਇਆ ਹੈਗਾ ਕੰਮ।
ਹਾਂ, ਗਿਰ ਗਈ ਸਾਈਕਲ, ਗਿਰ ਗਈ।
ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ। ਪਹੁੰਚ ਗਏ ਜੀ ਢਾਬੇ ਤੇ, ਰਿਸੋਰਟ ਲਾ ਲਓ, ਆਰ ਆਰ ਚਾਹੇ ਲਾ ਲਓ ਢਾਬਾ, ਵੀ ਸਾਰੀ ਫੈਮਿਲੀ ਇੱਥੇ ਪਹੁੰਚੀ ਹੋਈ ਆ ਜਿਹੜੇ ਆਪਣੇ ਯੂਕੇ ਤੋਂ ਆਏ ਹੋਏ ਆ। ਅੱਜ ਲਾਸਟ ਆ, ਉਹ ਅੱਜ ਜਾਂਦੀ ਵਾਰ ਦੀ ਪਾਰਟੀ ਆ। ਕਿੱਥੇ ਆ ਗਏ ਜੀ? ਓ
ਹਾਂ ਮੇਰੀ ਭੈਣ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ। ਆ ਮੇਰੀ ਧੀ ਆ ਗਈ ਓ, ਬੱਲੇ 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 ਬੱਲੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ, ਸਾਡੇ ਤਾਂ ਹਾਲ ਚਾਲ ਠੀਕ ਆ, ਤੁਸੀਂ ਸੁਣਾਓ ਆਪਣੇ।
ਕੀ ਹਾਲ ਚਾਲ ਹੈ? ਸਾਡੇ ਹਾਲ ਚਾਲ ਪੂਰੇ ਫੁੱਲਾਂ ਦੇ ਨੇ, ਐਨ ਫੁੱਲਾਂ ਦੇ।
ਐਨ ਫੁੱਲਾਂ ਦੇ ਆ, ਤਿਆਰੀ ਚੱਲ ਰਹੀ ਜਿਹੜੀ ਜਾਣ ਦੀ ਹੁਣ।
ਪੂਰੀ ਤਿਆਰੀ ਜੀ ਜਾਣ ਦੀ, ਕੱਲ ਕੱਲ ਨੂੰ ਸਾਡੀ ਵੰਨ ਹੈ
ਉਹ ਕਹਿੰਦਾ ਕੱਲ ਨੂੰ ਫੁੱਲ ਮੁਰਝਾਉਣ ਲੱਗ ਜਾਣੇ, ਪਰ ਗਾਹਾਂ ਖਿੜਨ ਲੱਗ ਜਾਣੇ।
ਵਾਪਸੀ। ਨਹੀਂ ਨਹੀਂ, ਆਪਣੇ ਨਹੀਂ ਭਰਜਾਉਂਦੇ ਨੇ ਉੱਥੇ, ਇੱਥੇ
ਹਾਂ, ਨਾ ਇੱਥੇ ਤਾਂ ਬਰਾਬਰ ਆ ਕੰਮ।
ਇੱਥੇ ਵਾਹਿਗੁਰੂ ਦੀ ਕਿਰਪਾ, ਇੱਥੇ ਤੁਸੀਂ ਆ, ਉੱਥੇ ਸਾਡੇ ਸਾਡੇ ਫਿਰ ਸਾਰੇ ਦੂਸਰੀਆਂ ਕੁੜੀਆਂ ਨੇ, ਪਰਿਵਾਰ ਦੇ ਇੱਥੇ।
ਹਾਂ, ਉੱਥੇ ਫੈਮਿਲੀ ਆ, ਕੁੜੀਆਂ ਆਪਣੀਆਂ ਦੂਸਰੀਆਂ ਸਾਰੀਆਂ।
ਹੁਣ ਸਾਡੇ ਨਾਲ ਪਰਿਵਾਰ ਹੋਰ ਜੁੜ ਗਿਆ ਨਾ, ਤੁਸੀਂ ਜੁੜ ਗਏ, ਅੱਜ ਹੋਰ ਇੱਕ ਪਰਿਵਾਰ ਜੁੜਿਆ ਤੇਰੇ ਪਿੰਡ ਦਾ ਹੀ।
ਹਾਂ ਹਾਂ, ਅੱਛਾ,
ਉਹਦੇ ਫੋਨ ਆਉਣ ਉੱਥੋਂ, ਕਹਿੰਦਾ ਤੁਸੀਂ ਮੇਰੇ ਘਰ ਦੇ ਕੋਲੋਂ ਮੁੜਿਆ, ਮੈਂ ਤਾਂ ਇੱਥੇ ਹੀ ਰਹਿਣਾ, ਮੇਰੇ ਉਹ ਜਿੱਥੇ ਮੈਂ ਕੰਮ ਕਰਦਾ ਉੱਥੇ ਹੀ ਆ ਉਹ। ਮੈਂ ਕਿਹਾ ਵੀ ਮੈਂ ਨਹੀਂ, ਕਹਿੰਦਾ ਮੈਂ ਸਾਡਾ ਭਰਾ ਹੀ ਆ, ਕਹਿੰਦਾ ਉਹ।
ਕੌਣ? ਕੋਈ
ਨਾਮ ਪਤਾ ਨਹੀਂ ਕੀ ਲਿਆ ਸੀ ਉਹਨਾਂ ਨੇ, ਨਾਮ ਲਿਆ ਤਾਂ ਦੋਨੋਂ ਚੰਗੀ ਤਰ੍ਹਾਂ ਜਾਣਦੇ ਨੇ।
ਮੈਂ ਇਹਦੇ ਜਾਣਦਾ ਜੀ, ਨਾਲ ਜਾਣਦਾ
ਬੱਬੀ ਇੱਕ ਤਾਂ ਦਲਵੀਰ ਮਹਾਲ ਇੱਕਣੀ ਉਹਦਾ ਕੁਛ।
ਬੱਬੀ ਹੋਈ ਆ ਉਹ। ਹਾਂ, ਇੱਦਾਂ ਹੀ ਆ।
ਹਾਂ,
ਉਹਨਾਂ ਨੇ ਹੁਣ ਜਾਣੀ ਬਾ- ਮੇਰਾ ਖਿਆਲ ਉਹਨੇ ਸ਼ਹਿਰ ਆਪਣੇ ਪਿੰਡ ਤੋਂ ਬਾਹਰ ਮਕਾਨ ਲਿਆ ਝੱਲੀਆਂ।
ਹਾਂ, ਚੱਲੀਆਂ ਚੱਲਿਆ ਚੱਲ ਗਿਆ ਮਾਲਾ ਤੋਂ ਚੱਲਿਆ ਗਏ ਵੇ ਬੱਬੀ ਬਾਈ ਦਾ ਆਉਣਾ ਫੋਨ ਉਹ।
ਹਾਂ ਹਾਂ, ਉਹਦਾ ਫੋਨ ਆਇਆ ਅੱਜ ਤੇ ਮੈਂ ਕਿਹਾ ਵੀ ਕੋਈ ਨਹੀਂ, ਜ਼ਰੂਰ ਕਰਾਂਗਾ ਗੱਲ।
ਹਾਂ ਨਾ ਠੀਕ ਹੈ ਠੀਕ ਹੈ।
ਮੈਂ ਵੀ ਜ਼ਰੂਰ। ਕਹਿੰਦਾ ਤੁਹਾਡੀ ਰਿਸ਼ਤੇਦਾਰੀ, ਮੈਂ ਕਿਹਾ ਸਾਡੀ ਰਿਸ਼ਤੇਦਾਰੀ ਪਛਾਹ ਤੋਂ ਆਈ ਆ। ਕਹਿੰਦਾ ਕਿੱਥੋਂ?
ਹਾਂ, ਧਰੋਂ ਆਈ ਵੀ ਆ ਉਹ ਗੱਲ ਤੇ।
ਮੈਂ ਧੁਰੋਂ। ਮੈਂ ਕਿਹਾ ਪਤਾ ਹੀ ਨਹੀਂ ਕੀ ਅਹ, ਕਦੋਂ ਮਿਲਿਆ ਕਿੱਦਾਂ ਨਹੀਂ। ਆ ਮਿਲੋ ਜੀ, ਸਾਡੇ ਪ੍ਰਾਹੁਣਾ ਸਾਹਿਬ ਆ ਗਏ।
ਹਾਂ,
ਇਹ ਹੈ ਜੀ ਟਰੱਕ ਡਰਾਈਵਰ ਸਾਹਿਬ, ਯੂਨੀਅਨ ਦੇ ਪ੍ਰਧਾਨ,
ਸਤਿ ਸ੍ਰੀ ਅਕਾਲ ਜੀ। ਹਾਂ, ਯੂਨੀਅਨ ਦੇ ਪ੍ਰਧਾਨ ਹੈ।
ਕੋਟੇ ਪ੍ਰਧਾਨ ਰਹੇ ਨੇ ਜੀ ਇਹ ਕਿੰਨੇ ਸਾਲ ਕੋ- ਅਹ ਰਾਜਸਥਾਨ 'ਚ,
ਕਿੱਥੇ?
ਰਾਜਸਥਾਨ ਕੋਟਾ ਬੂੰਦੀ।
ਅੱਛਾ, ਕੋਟਾ ਬੂੰਦੀ,
ਕੋਟਾ ਬੂੰਦੀ।
ਹਾਂ,
ਜਿਹੜਾ ਆਪਣਾ ਚਾਹੇ ਉੱਥੇ ਨੂੰ ਜਾਂਦੇ ਆ ਹਜੂਰ ਸਾਹਿਬ ਨੂੰ ਰਸਤੇ 'ਚ ਆਉਂਦਾ, ਉੱਥੇ ਗੁਰਦੁਆਰਾ ਵੀ ਬਹੁਤ ਮਸ਼ਹੂਰ ਆ।
ਹਜ਼ੂਰ ਸਾਹਿਬ ਨੂੰ ਜਾ, ਹਾਂਜੀ ਹਾਂ, ਮਸ਼ਹੂਰ ਹੈ ਗੁਰਦੁਆਰਾ। ਕੋਟੇ ਤੋਂ ਬਾਹਰ ਨਹੀਂ, ਯੂਨੀਅਨ ਅੰਦਰ ਹੈ ਜੀ।
ਉੱਥੇ ਉਹ ਯੂਨੀਅਨ ਵੀ ਉਹਦੇ ਨਾਲ ਆ ਮੈਨੂੰ ਲੱਗਦਾ। ਹਾਂ, ਕਿਉਂ ਮੈਂ ਜਾ ਹਜੂਰ ਸਾਹਿਬ ਨੂੰ ਗਏ ਸੀ ਉੱਥੇ।
ਉੱਥੇ ਪ੍ਰਧਾਨ ਪਹਿਲਾਂ ਚਾ ਪਹਿਲਾਂ ਚਾਚਾ ਸੀ ਇਹਨਾਂ ਦਾ ਤੇ ਮੁੜ ਕੇ ਇਹਨੇ ਪ੍ਰਧਾਨ ਕੀਤੀ ਸਾਡੇ ਪ੍ਰਾਹੁਣੇ ਨੂੰ।
ਹਾਂਜੀ
ਇਹ ਕਿੰਨੇ ਸਾਲ ਪ੍ਰਧਾਨ ਕਰ ਕਰਦੇ ਆਪਦੀ ਗੱਡੀ ਸੀ ਇਹਦੇ ਬਾਅਦ ਦੀਆਂ ਗੱਡੀਆਂ ਸੀ।
ਹਾਂ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਇਹ ਬੇਟਾ ਜੀ ਇਹਨਾਂ ਦਾ।
ਹਾਂਜੀ, ਕਿੱਦਾਂ?
ਕੀ ਹਾਲ ਹੈ?
ਕੀ ਹਾਲ ਆ ਵੀਰ ਦਾ? ਹੋਰ ਵਧੀਆ?
ਐ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਐਨ ਚੜ੍ਹਦੀ ਕਲਾ ਚ। ਸਤਿ ਸ੍ਰੀ ਅਕਾਲ ਜੀ।
ਨੋ ਰਾਣੀ ਆ ਗਈ, ਕੁੜੀ ਆ ਗਈ।
ਹਾਂ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਉਹ ਮੁੰਡਾ ਕਹਿੰਦਾ ਨਾ ਚਾਹੋ ਸ਼ੌ ਵਾਲਾ, ਕਹਿੰਦਾ ਯਾਰ ਸਾਡੀ ਵੀ ਮੜੀ ਸ਼ੌ ਵਿੱਚੋਂ ਵਾਹ ਵੀ ਸਾਰਾ ਕੁਝ ਸੌਦਾ ਵਿੱਚ ਆ ਜਾਣਾ ਜਾਂ ਅੱਛਾ ਸਾਰਾ ਕੁਛ ਆ ਗਿਆ।
ਉੱਥੇ ਸਾਡੀ ਰੀਤ ਅੰਦਰ ਚਲ ਗਈ, ਫਿਰ ਉੱਥੇ ਚੱਲਾਂਗੇ। ਜੇ ਰੀਤ ਨਾਲ ਆ ਫੇਰ ਨਹੀਂ ਮੈਂ ਜਾਂਦਾ ਸ਼ੌਪ ਸ਼ੂਪ 'ਚ। ਰੀਤ ਨੇ ਉੱਥੇ ਕਿਸੇ ਚੀਜ਼ ਨੂੰ ਹੱਥ ਪਾ ਲੈਣਾ, ਬਸ ਨਾਲ ਦੌੜ ਜੋਗੇ।
ਸੌਣ ਜੋਗੇ ਤੇ ਨਹੀਂ ਅੱਜ ਤਾਂ ਨਹੀਂ ਕਿਸੇ ਕੋਲ ਮੋੜਨਾ ਖਾਲੀ ਆਪਾਂ ਨੇ, ਜਿਹੜੀ ਚੀਜ਼ ਮਰਜ਼ੀ ਹੱਥ ਪਾਉਣ।
ਨਹੀਂ ਨਹੀਂ, ਉਹ ਨਹੀਂ, ਉਹ ਨਹੀਂ ਨਹੀਂ ਉਹ ਵੀ ਨਹੀਂ ਗੱਲ। ਇਹਨਾਂ ਦੇ ਰੇਟ ਥੋੜ੍ਹੇ ਜਿਹੇ ਆਉਂਦੇ ਉੱਪਰ।
ਰੇਟ ਵੀ ਪਤਾ ਕਿ ਕਈ ਵਾਰ ਚੀਜ਼ ਹੁੰਦੀ ਨਹੀਂ, ਰੇਟ ਰੇਟ ਵੀ ਕਈ ਵਾਰ ਚੀਜ਼ ਬੱਚਿਆਂ ਤੇ ਨਹੀਂ ਹੁੰਦੀ, ਉਹ
ਰੇਟ ਬਹੁਤ ਉਹ ਆ।
ਹਾਂ, ਜਦ ਹੁਣ ਉਦਣ ਗੱਡੀ ਲੱਤੀ ਉਹਨੇ ਉਰੇ ਤੋੜਤੀ
ਜਿੱਦ ਫੜ ਲੈਣੇ ਦੇਖ ਕੇ ਬੱਚੇ।
ਜੇਕਰ ਜੇਕਰ ਹੁਣ ਲੱਗਦਾ ਨਾ ਪਤਾ ਵੀ ਹਾਂ ਵਾਕਈ ਡਰ- ਟਰੱਕ ਟਰੱਕ ਯੂਨੀਅਨ ਦਾ ਪ੍ਰਧਾਨ ਸਾਡਾ ਡਰਾਈਵਰ ਭਾਈ ਹੈ।
ਉਹ।
ਮੈਂ ਸਾਨੂੰ ਦਾ ਕਹਿਤਾ ਉਹ ਕਰਦਾ ਆਪ ਮੁੱਕ ਕੇ।
ਮੈਂ ਵੀ ਐਨ ਕੁੜਤਾ ਪਜਾਮਾ ਤਾਂ ਹੀ ਪਾ ਕੇ ਆਇਆ।
ਅਸੀਂ ਤੈਨੂੰ ਪਤਾ ਅਸੀਂ ਤਾਂ ਅੱਜ ਇੱਥੇ ਕੱਛੇ ਚੋਂ ਗਏ ਸੀ, ਕੱਛੇ 'ਚ ਆਉਣਾ।
ਇਹ ਕੋਈ ਗੱਲ ਥੋੜ੍ਹਾ ਹੁੰਦੀ ਹੈ।
ਇੱਥੋਂ ਕੱਛਾ ਪਾ ਕੇ ਗਏ ਸੀ, ਕੱਛਾ ਪਾ ਕੇ ਰੱਖਣਾ ਇੱਥੇ ਜਿੰਨਾ ਚਿਰ ਗਰਮੀਆਂ ਦਿਨਾਂ 'ਚ। ਹੁਣ ਤਾਂ ਹੁਣ ਤਾਂ ਫਿਰ ਨਿੱਕੇ ਅੱਧੀ ਪਾ ਲਈ, ਨਹੀਂ ਤਾਂ ਮੇਰੀ ਸਲਾਹ ਸੀ ਮੈਂ ਉਹੀ ਪਾਉਣੀ ਜਿਹੜੀ ਖੇਤਾਂ 'ਚ ਪਾਉਂਦਾ ਸੀ, ਜਿਹੜੀ
ਹਾਂ
ਉਹ ਤੁਹਾਡਾ
ਜਿਹੜੀ ਪਾਈ ਹੁੰਦੀ ਆ, ਕਿਉਂਕਿ ਖੇਤਾਂ 'ਚੋਂ ਗਏ ਆ, ਖੇਤਾਂ 'ਚ ਆਏ ਆ, ਮੁੜ ਕੇ ਮਸੀ ਤਾਂ
ਹਾਂ
ਆ ਹੁਣ ਤਾਂ ਮਾਹੌਲ ਬਦਲਣਾ ਚਾਹੀਦਾ ਹੈ।
ਮਿਲੀ ਆ ਜਗ੍ਹਾ। ਮਸੀ ਅਸੀਂ ਨਹੀਂ ਬਦਲਣਾ, ਅਸੀਂ ਤਾਂ ਇੱਥੋਂ ਮਿ- ਮਿੱਟੀ 'ਚੋਂ ਗਏ ਆ, ਮਿੱਟੀ 'ਚ ਆਉਣਾ,
ਹੈਂ,
ਹਾਂ, ਚਲੋ ਜੀ।
ਕਿਉਂਕਿ ਅਹ, ਜੇ ਬ- ਜ਼ਿਆਦਾ ਟੌਰ ਸ਼ੌਰ ਕੱਢਾਂਗੇ ਨਾ, ਟਾਈਆਂ ਸ਼ਾਈਆਂ ਲਾ ਕੇ ਆਈਏ ਜਾਂ ਆਹ
ਹੂੰ
ਨਹੀਂ ਨਹੀਂ, ਉਹ ਨਹੀਂ, ਨੋਰਮਲ ਸਿੰਪਲ ਬੰਦਾ ਸਦਾ ਵਾ।
ਕਰਕੇ ਆਈਏ, ਨੋ ਜੀ। ਉਹ ਉਹ ਮੈਨੂੰ ਦੱਸੋ ਵੀ ਉਹਦੇ ਨਾਲ ਸਾਡੀ ਕੋਈ ਜ਼ਿਆਦਾ ਟੌਰ ਨਹੀਂ ਮੰਨਣੀ।
ਨਾ ਹਾਂ ਹਾਂ, ਹੈਗਾ ਅੱਜ ਬੱਟ ਬਹੁਤ ਆ,
ਮੈਨੂੰ ਗਰਮੀ ਲੱਗੀ ਬਹੁਤ,
ਗਰਮੀ ਜ਼ਿਆਦਾ ਅੱਜ।
ਅੱਜ ਗਰਮੀ ਜ਼ਿਆਦਾ।
ਤੇ
ਹਾਂਜੀ ਹਾਂ, ਗਰਮੀ ਬਹੁਤ ਆ।
ਹਾਂ
ਕੁੜਤਾ ਪਜਾਮਾ ਮੈਂ ਕੱਲ੍ਹ ਦਾ ਪਾਈ ਫਿਰਦਾ, ਮੈਂ ਇੱਥੇ ਤਾਂ ਫਿਰ ਉਹਨੇ ਕਹਾ ਸਵੇਰੇ ਵੀ ਕੁੜਤਾ ਪਜਾਮਾ ਆਇਆ ਸੀ, ਕੱਲ੍ਹ ਵੀ, ਅੱਜ ਪਰਸੋਂ ਵੀ, ਅੱਜ ਵੀ, ਮੈਂ ਅੱਜ ਕੱਛਾ ਪਾ ਕੇ ਚੱਲਦੇ ਆ।
ਵੀ ਅੱਜ ਵਰਦੀ ਬਦਲ ਦੇ ਵੀ।
ਅੰਦਰ ਬਹਿ ਕੇ ਮੰਮੀ,
ਵਰਦੀ ਵਾਲਾ।
ਚਲੋ ਜੀ ਅੰਦਰ ਆ ਜੀ।
ਅੰਦਰ ਬੈਠਾ ਮੰਮੀ ਨੇ।
ਹਾਂ, ਚਲੋ ਚਲੋ ਅੰਦਰ।
ਹਾਂਜੀ, ਚਲੋ ਆ ਜਾਓ। ਇਹ ਆ ਜੀ ਭਲਵਾਨ ਦਾ ਢਾਬਾ ਹੈ,
ਭਲਵਾਨ ਦਾ ਢਾਬਾ ਲਾ ਲਓ, ਭਲਵਾਨ ਆ ਬਾਈ ਹੁਣ ਸਰਪੰਚ ਆ।
ਭਲਵਾਨ ਦਾ ਢਾਬਾ। ਸਰਪੰਚ ਹੈ ਸਾਡੇ ਸ਼ਹਿਰ ਦਾ ਸਰਪੰਚ ਹੈ ਤੇ ਭਲਵਾਨ ਦਾ ਢਾਬਾ।
ਹਾਂ, ਵਾਹਿਗੁਰੂ।
ਆਜੋ ਆਜੋ।
ਕੀ ਹਾਲ ਆ ਮੇਰੇ ਵੀਰ ਦਾ? ਹੋਰ ਵਧੀਆ?
ਆ ਦੇਖਿਆ ਨਾ, ਆ ਉਹੀ ਗੱਲ ਹੋ ਗਈ ਨਾ, ਉਹੀ ਗੱਲ ਨਾ।
ਅੱਜ ਕੁੜਤਾ ਪਜਾਮਾ ਭਾਜੀ ਨੇ ਵੀ ਪਾਇਆ ਵਾ।
ਮੈਂ ਕਿਹਾ ਸਾਰਿਆਂ ਨੇ ਮੈਨੂੰ ਅੱਜ ਭੰਡਣਾ ਹਨਾ, ਸਾਰੇ ਮੇਰੇ
ਠੀਕ ਆ ਵੀਰ ਜੀ, ਠੀਕ ਆ
ਕੀ ਹਾਲ ਹੈ ਜੀ?
ਪਹਿਲੇ ਹੀ ਮੇਰਾ ਤਵਾ ਲੱਗ ਗਿਆ ਮੇਰੇ ਤੇ,
ਵੀਰ ਜੀ, ਵਧੀਆ, ਤੁਸੀਂ ਸੁਣਾਓ? ਹੋਰ ਸੁਣਾਓ, ਠੀਕ ਹੋ?
ਮੇਰੇ ਤੇ ਪਹਿਲੇ ਤਵਾ ਲੱਗ ਗਿਆ ਭਲਵਾਨ ਸਾਹਿਬ ਜੀ।
ਅੱਛਾ ਜੀ।
ਕਹਿੰਦੇ ਤੂੰ ਆ ਕੀ ਹੋਈ ਫਿਰਦਾ? ਮੈਂ ਕਿਹਾ ਮੈਂ ਇਹਦੇ ਇਹਦੇ ਚ ਇੱਥੋਂ ਬਾਹਰ ਗਿਆ ਸੀ।
ਨਹੀਂ ਨਹੀਂ, ਵਧੀਆ ਗੱਲ ਹੈ।
ਇੰਗਲੈਂਡ ਵਾਲੇ ਬੰਦੇ ਦੀ ਪਛਾਣ ਲਈਦੀ ਹੁੰਦੀ ਹੈ।
ਨਹੀਂ
ਹਾਂ, ਸਾਰਿਆਂ ਤੇ ਅਲੱਗ ਹੋ ਗਿਆ ਕੰਮ।
ਪ੍ਰਤਿਆਈ ਦੀ ਗੱਲ ਹੈ, ਜਿਹੜਾ ਕੰਟਰੀ 'ਚੋਂ ਬੰਦਾ ਆਊਗਾ ਉਹਨੂੰ ਆਟੋਮੈਟਿਕਲੀ ਉਸੇ ਰਹਿਣ ਦੇ ਹਿਸਾਬ ਨਾਲ ਪਛਾਣ ਲਈਦੀ ਹੁੰਦੀ ਹੈ।
ਹਾਂ
ਨਹੀਂ, ਵਧੀਆ ਗੱਲ ਹੈ।
ਸਹੀ ਗੱਲ ਆ।
ਨਹੀਂ, ਤੁਸੀਂ ਕਨ-
ਨਹੀਂ ਨਹੀਂ, ਤੁਹਾਡਾ ਤੁਹਾਡਾ ਇੱਕ ਰੁਤਬਾ,
ਤੁਸੀਂ ਤੁਸੀਂ ਮੰਨਦੇ ਆ ਗੱਲ ਹੈ?
ਹਾਂ
ਕੈਨੇਡਾ ਵਾਲਾ ਬੰਦਾ ਦੇਖ,
ਤੁਹਾਡਾ ਇੱਕ ਰੁਤਬਾ
ਹਾਂ
ਰੋਤਬਾ ਸਾਡੇ ਨਾਲ ਵੱਡਾ ਤੁਹਾਡਾ ਹੈ।
ਐ ਨਾ। ਨਹੀਂ ਨਹੀਂ, ਪਤਾ ਹੀ ਜਿਹੜਾ ਜਿਹੜਾ ਲੈਵਲ ਤੁਹਾਡੇ ਤੇ ਆ, ਉਹ ਸਾਡੇ ਤੇ ਨਹੀਂ ਨਾ ਐਨ
ਕੈਨੇਡਾ
ਹਾਂ,
ਆਰ I ਦਾ।
ਐਨ ਆਰ ਆਈ, ਬਾਕੀ ਗੱਲ ਸਹੀ ਹੈ।
ਆ ਜਾਓ।
ਅੱਛਾ, ਫੁੱਫੜ ਨੂੰ ਮਿਲਣਾ ਪਹਿਲਾਂ, ਫੁੱਫੜ ਦਾ ਸਟੋਰੀ ਦੱਸ ਦੇ ਤੈਨੂੰ ਬਾਅਦ ਚ ਆਇਆ ਹੈ।
ਦੇਵਾਂਗੇ।
ਆਹੋ ਦੇ
ਹੁਣ ਤੁਸੀਂ ਨੇ ਉਲਝਾ ਲਿਆ ਇਹਨੂੰ, ਉਹਨਾਂ ਨੇ ਉਹਨਾਂ ਨੇ ਉਲਝਾ ਲਿਆ।
ਅਸੀਂ ਨਹੀਂ, ਅਸੀਂ ਨਹੀਂ, ਮੈਂ ਤਾਂ ਕੱਢ ਕੇ ਲਿਆ, ਅਸੀਂ ਤਾਂ ਕੱਢ ਕੇ ਲਿਆ। ਹਾਂ ਜੀ, ਅਸੀਂ ਇੰਨੇ ਜੋਗੇ ਨਹੀਂ ਹੈਗੇ, ਅਸੀਂ ਇੰਨੇ ਜੋਗੇ ਨਹੀਂ ਹੈਗੇ ਜਿੰਨਾ ਤੁਸੀਂ ਸਾਨੂੰ
ਨਾ ਨਾ ਜੀ, ਨਾ ਨਾ, ਨਹੀਂ ਨਹੀਂ ਨਹੀਂ, ਤੁਸੀਂ ਤਾਂ ਅਸੀਂ ਉਹਨੇ ਜੋ ਰਿਸਪੈਕਟ ਕਰਦੇ ਜਿੱਦਾਂ ਤੁਸੀਂ ਸਾਨੂੰ ਮਾਣ ਦਿੰਦੇ ਹੋ। ਨਾਲੇ ਭਾਈਆਂ ਤੋਂ ਭਾਈਆਂ ਦੇਖੋ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ ਹੈਗਾ।
ਹਾਂਜੀ ਹਾਂ,
ਔਖੇ ਨਾ, ਮੈਂ ਇੱਧਰ ਬੈਠ ਕੋਈ ਆ ਜਾ ਇੱਧਰ ਨੂੰ ਹੋਰ ਹੋ ਜਾ ਉਧਰ ਨੂੰ ਆ।
ਜੇ ਤੁਸੀਂ ਸਾਨੂੰ ਇੰਨਾ ਮਾਣ ਦਿੱਤਾ, ਸਾਡੇ ਲਈ ਉਹੀ ਬਹੁਤ ਬੜੀ ਗੱਲ ਹੈ। ਬਾਕੀ ਇਹ ਸਭ ਬਾਅਦ ਦੀ ਗੱਲ ਹੈ।
ਬੱਚੇ ਇੱਕ
ਨਹੀਂ ਕੋਈ
ਜਿਹੜਾ ਜਿਹੜਾ ਤੁਸੀਂ ਮਾਣ ਦਿੰਦੇ ਹੋ, ਉਰੇ ਆ ਕੇ
ਸਾਈਡ ਹੋ ਜਾਓ ਦੋਨੇ ਨੇ।
ਆ ਜਾ ਉਰੇ ਆ ਜਾ,
ਸਤਿਕਾਰ ਕਰਦੇ ਹੋ, ਉਹ ਸਾਡੇ ਲਈ ਉਹ ਬਹੁਤ ਬਹੁਤ ਵੱਡੀ ਗੱਲ ਹੈ।
ਇੱਥੇ ਆ ਜਾ ਤੂੰ, ਦੀਤ ਨੇ ਨੀ ਤੈਨੂੰ।
ਸਾਨੂੰ ਇੰਨੇ ਕੱਲ੍ਹ ਦੇ ਫੋਨ ਆਉਂਦੇ ਨੇ ਬਾਹਰੋਂ, ਤੁਸੀਂ ਕਿੱਥੇ ਬੈਠੇ ਸੀ, ਕਿੱਥੇ
ਅੱਛਾ ਜੀ।
ਹੂੰ
ਬੈਠੇ ਸੀ? ਮੈਂ ਕਿਹਾ ਭਾਈ ਅਸੀਂ ਆਪਣੇ ਘਰ ਦੇ ਢਾਬੇ 'ਚ ਬੈਠੇ ਸੀ।
ਹਾਂ ਹਾਂ,
ਬਿਲਕੁਲ ਬਿਲਕੁਲ, ਹੈ ਹੀ ਤੁਹਾਡਾ ਘਰ ਦਾ ਆਪਣਾ
ਯਾ
ਬਸ
ਇਹ ਤਾਂ ਹੈ।
ਘਰ।
ਸਿਰਫ ਇੰਨਾ ਕੁ ਫਰਕ ਆ, ਉਹਦਾ ਨਾਂ ਵੱਡਾ ਰਾਜਾ ਢਾਬਾ, ਇਹ ਹਜੇ ਥੋੜ੍ਹਾ ਜਿਹਾ ਨਵਾਂ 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 ਸ਼ੁਰੂ ਹੋਇਆ,
ਆ ਜਾਣਾ, ਉਹਦਾ ਤਾਂ ਉੱਪਰ ਜਾਣਾ ਕੰਮ।
ਆਪਣਾ
ਅਜੇ ਸਟਾਰਟਿੰਗ ਹੁਣ ਹੋਈ ਆ ਨਾ।
ਨਵਾਂ ਸ਼ੁਰੂ ਹੋਇਆ
ਹਾਂ ਹਾਂ
ਹਾਂ, ਬਾਕੀ ਆਪੇ ਭੈਣ ਭਾਈਆਂ ਦੇ ਸਿਰ ਤੇ ਹੋ ਜਾਣਾ।
ਅਤੇ ਬਹੁਤ ਵਧੀਆ ਜੀ।
ਮੈਂ ਆ ਲਿਆ ਤਕਰੀਬਨ ਦੋ ਕੁ ਵਾਰ ਇੱਥੇ ਪਹਿਲਾਂ।
ਕਹਿੰਦੇ ਵੀ ਇਹਦਾ ਇੰਨਾ ਇੰਨਾ ਵਧੀਆ ਕਿ ਵੀ ਇੰਨਾ ਇੰਨਾ ਤੁਸੀਂ ਦਿਖਾ ਰਹੇ, ਇੰਨਾ ਵਿਊ ਅਤੇ ਇੰਨੀ ਸੋਹਣੀ ਚੀਜ਼ ਜਿੱਥੇ ਬਹਿੰਦੇ ਹੋ ਤੁਸੀਂ, ਜਿੱਥੇ ਬੈਠਦੇ ਹੋ, ਇੱਦਾਂ ਵੀ ਮਾਲਕ ਮਿਲਦੇ ਹੁੰਦੇ ਆ।
ਹਾਂ
ਕਹਿੰਦੇ ਜਿਵੇਂ ਤੂੰ ਤੁਹਾਡੇ ਨਾਲ ਬੈਠਾ ਬਾਹਰ, ਉਹ ਤਾਂ ਸਾਡੇ ਨਾਲ ਕੋਲ ਹੀ ਹੁੰਦੇ ਨੇ ਮਾਲਕ ਤਾਂ, ਕੋਈ ਫਰਕ ਨਹੀਂ।
ਮਾਲਕ ਨਹੀਂ, ਸੇਵਾਦਾਰ ਹੈ ਤੁਹਾਡੇ।
ਬਾਹਰ ਬੰਦੇ ਇਹੀ ਸੋਚਦੇ ਵੀ ਉਹ ਤਾਂ ਬੰਦੇ ਬਾਹਰ ਜਿਹੜੇ ਮਾਲਕ ਨੇ ਮਿਲਦੇ ਹੀ ਨਹੀਂ,
ਹਾਂ, ਸਹੀ
ਹਾਂ।
ਗੱਲ ਨਹੀਂ ਕਰਦੇ ਬੂਹਲੇ ਬੰਦੇ ਜੋ ਕਰਨ ਕਰਨ ਜੋ ਕਰਦੇ ਨੇ।
ਸਹੀ ਗੱਲ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਨਾ ਹੁਣ ਦੂਸਰੇ ਢਾਬੇ ਪਰ ਵੀ ਆਪਾਂ ਕਿੰਨੀ ਵਾਰ ਜਾਇਆ, ਅੱਜ ਤੱਕ ਪਤਾ ਹੈ ਵੀ ਕੌਣ ਆ ਉਹਨਾਂ ਦਾ ਓਨਰ, ਕੌਣ ਆ ਕੌਣ ਨਹੀਂ, ਕੁਛ ਵੀ ਨਹੀਂ ਪਤਾ।
ਮੈਂ ਤਾਂ ਹਾਲੇ ਤੱਕ ਮੈਂ ਤਾਂ ਦੇਖਿਆ ਹੀ ਨਹੀਂ ਓਨਰ ਕੌਣ ਹੈ, ਕੋਈ ਨਹੀਂ ਪਤਾ ਓਨਰ ਕੌਣ ਹੈ।
ਹਾਂ, ਉੱਥੇ ਤਾਂ ਆਪਣੇ ਪਰਾਏ ਦਾ ਨਹੀਂ ਪਤਾ।
ਕਹਿੰਦੇ ਆ ਕੋਈ ਮੁੰਡਾ ਉੱਥੇ ਹੁੰਦਾ ਵਾ, ਪਰ ਮੈਨੂੰ ਲੱਗਿਆ ਨਹੀਂ ਓਨਰ।
ਗੱਲ ਪਤਾ ਗੱਲ ਪਤਾ ਕੀ ਹੈ ਵੀਰ ਜੀ, ਉਹ ਨਾ ਚੱਲੇ ਹੋਏ ਚੱਲਦੇ ਨੇ, ਉਹਨਾਂ ਨੂੰ ਆਪਣੇ ਆਪ ਤੇ ਮਾਣ ਆ ਨਾ।
ਹਾਂ ਹਾਂ
ਸਾ- ਅਸੀਂ ਇਹ ਆ ਵੀ ਅਸੀਂ ਕਹਿੰਦੇ ਨਹੀਂ ਅਸੀਂ
ਮਾਣ ਤਾਂ ਪਤਾ ਕੀ ਹੈ, ਮਾਣ ਹਰ ਇੱਕ ਚੀਜ਼ ਦਾ ਹੁੰਦਾ।
ਪਰ ਥੋੜਾ ਥੋੜਾ ਜਿਹਾ ਨਾ ਹੌਲੀ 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 ਚੱਲਦਾ। ਜੇ ਹੁਣ ਮਾਰਦਾ ਸਾਨੂੰ ਵੀ ਮੁੱਛਾਂ ਤਾਂ ਇੱਥੇ ਰੱਖੀਆਂ ਹੋਈਆਂ ਨੇ, ਮੁੱਛਾਂ ਤਾਂ ਉਹ ਵੀ ਖੜੀਆਂ ਨੇ, ਤਾਂ ਆਪਣੀ ਨਿਸ਼ਾਨੀ ਤਾਂ ਹਰ ਇੱਕ ਬੰਦਾ ਰੱਖਦਾ।
ਬਿਲਕੁਲ ਬਿਲਕੁਲ ਬਿਲਕੁਲ।
ਅਸੀਂ ਉਹ ਜਿਵੇਂ ਉਹਨੇ ਲਾਈਟਾਂ ਲਈ ਬਾਹਰੋਂ ਲੋਕ ਦੂਰੋਂ ਦੀਂਦੀਆਂ ਨੇ,
ਹਾਂਜੀ,
ਹਾਂ
ਉਹ ਕੱਲ੍ਹ ਨੂੰ ਜਾਂ ਪਰਸੋਂ ਨੂੰ ਜਾਂ ਹਫ਼ਤੇ ਤੱਕ ਜਾਂ ਮਹੀਨੇ ਤੱਕ ਰੋਡ 'ਤੇ ਲਾਈਟਾਂ ਲਵਾ ਦੇ, ਪਛਾਣ ਤੇਰੀ ਆਪੇ ਹੋ ਜਾਣੀ ਹੈ। ਪਤਾ ਲੱਗੇ ਵੀ ਹਾਂ ਮੂਹਰੇ ਗੇਟ ਵੀ ਅੱਗੇ ਵੀ
ਹਾਂ
ਹਾਂਜੀ ਹਾਂ,
ਕੁਛ ਹੈਗਾ, ਇਹ ਤੋਂ ਗਾਹਾਂ ਵੀ ਕੁਛ ਹੈਗਾ।
ਹਾਂ ਹਾਂ।
ਬਿਲਕੁਲ।
ਹਾਲੇ ਆਉਂਦਾ ਅਗਲਾ ਪਹਿਲਾਂ ਉੱਥੇ ਰੁਕ ਜਾਂਦਾ ਗਾਹਾਂ।
ਕਰਨਾ ਜੀ, ਉਹ ਤੁਹਾਨੂੰ ਦੱਸਿਆ ਸੀ ਹਲੇ ਮੁੰਡੇ ਕਰਕੇ ਥੋੜ੍ਹਾ ਜਿਹਾ ਉਹ ਉੱਧਰ ਆ ਹਨਾ, ਕੋਈ ਤਰੀਕ ਸੀ ਅੱਜ,
ਓਕੇ,
ਅੱਛਾ ਅੱਛਾ।
ਉਹ ਗੱਲ ਉਹ ਫਿਰ ਗਾਂਹ ਪੈ ਗਈ ਤਰੀਕ, ਉਨੱਤੀ ਤਰੀਕ ਪੈ ਗਈ।
ਜਦੋਂ ਟਾਈਮ ਜਿਹੜੀ ਚੀਜ਼ ਦਾ ਆਉਣਾ ਉਦੋਂ ਹੋਏ ਜਾਣਾ।
ਅੱਜ ਸਾਨੂੰ ਆਸ ਸੀ ਕੁੜੀ ਵੀ ਆ ਜਾਊਗਾ।
ਹਾਂ
ਹੁਣ ਜਦ ਪਹਿਲਾਂ ਉਰੇ ਤਾਂ ਕੈਪਟਨ ਢਾਬਾ ਕੁਛ ਵੀ ਨਹੀਂ ਤਾਂ
ਫਿਰ ਉਹ ਕੱਲੇ ਕੱਲੇ ਹਲੇ ਕੱਲੇ ਕਰਕੇ ਨਾ
ਹਾਂ।
ਉਹ ਪੁਰਾਣਾ ਟਾਈਮ
ਤੇ ਆਪਾਂ ਢਾਬਾ ਵੱਲ ਨੂੰ ਦੇਖਿਆ ਉਧਰ।
ਪੁਰਾਣਾ ਤਾਂ।
ਕੱਲਾ ਕਾਹਤੇ, ਅਸੀਂ ਸਾਰੀ ਸਾਰੇ ਤੇਰੇ ਨਾਲ ਹੈ ਯਾਰ।
ਨਹੀਂ,
ਕੱਲਾ ਕੱਲੇ ਨੇ ਕੱਲਾ ਨਹੀਂ ਕਹਿਣਾ ਵੀ ਕੱਲਾ ਮੈਂ,
ਅਸੀਂ ਨਾਲ ਆ ਤੁਹਾਡੇ।
ਇਹਦਾ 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 ਤੁਹਾਡਾ
ਹਾਂ, ਅਸੀਂ ਵੀ ਤੁਹਾਡੇ ਨਾਲ ਖੜੇ ਆ।
ਜਾਂ ਤੂੰ ਸਾਡੇ ਨਾਲ ਖੜਾ ਅਸੀਂ ਕਿਉਂ ਨਹੀਂ ਨਾਲ ਖੜਾ, ਅਸੀਂ ਵੀ ਤੁਹਾਡੇ ਨਾਲ ਆ ਫਿਰ।
ਇਹਦਾ ਇਹਦਾ ਤੁਹਾਡਾ ਉਹ ਹੈ ਜੀ ਬੜੱਪਨ ਹੈ
ਹਾਂ ਹਾਂ
ਇਹ ਨਹੀਂ ਕਿ ਕੱਲਾ,
ਜਿਹੜਾ ਸਾਨੂੰ ਇੰਨਾ ਮਾਣ ਦਿੰਦੇ ਹੋ।
ਹਾਂ
ਅਸੀਂ ਤਾਂ ਇਕੱਲੇ ਆਪਣੇ ਆਪ ਨੂੰ ਸਮਝ ਸਕਦੇ, ਅਸੀਂ ਬਾਹਰੋਂ ਆਉਂਦੇ ਹਾਂ, ਸਾਡੇ ਨਾਲ ਕੋਈ ਨਹੀਂ ਹੈਗਾ, ਆ
ਹਾਂ
ਨਹੀਂ ਨਹੀਂ
ਮੇਰਾ ਭਣੋਈਆ ਜਾਂ ਮੇਰਾ ਭਾਣਜਾ, ਵੀ ਹੋਰ ਸਾਨੂੰ ਇੱਥੇ ਕੌਣ ਜਾਣਦਾ।
ਨਹੀਂ ਨਹੀਂ ਜੀ,
ਹਾਂ
ਹੁਣ ਤਾਂ ਮੇਰੇ ਖਿਆਲ ਆਹ ਦੋ ਕੁ ਹਫ਼ਤਿਆਂ ਤੋਂ, ਹੁਣ ਦੋ ਤਿੰਨ ਕੁ ਹਫ਼ਤਿਆਂ ਤੋਂ ਹੀ ਦੁਨੀਆ ਜਾਣਨ ਲੱਗ ਗਈ ਦੁਨੀਆ ਹੀ।
ਹਾਂ।
ਦੋ ਤਰੀਕ ਨੂੰ ਆਏ ਤੇ
ਦੋ ਤਰੀਕ ਤੋਂ ਬਾਅਦ, ਦੋ ਤੋਂ ਤੇ ਚਾਰ,
ਤਿੰਨ ਤੇ ਤਿੰਨ ਜਾਂ ਚਾਰ ਨੂੰ ਸਾਡੇ ਕੋਲ ਪਹੁੰਚੇ ਤੁਸੀਂ।
ਹਾਂ ਉੱਦਣ ਤੋਂ ਬਾਅਦ ਤਾਂ ਦੁਨੀਆ ਜਾਣਨ ਲੱਗ ਗਈ।
ਹਾਂ, ਉੱਦਣ ਤਾਂ ਦੁਨੀਆ ਹੀ ਚੱਲਣ ਲੱਗ ਗਈ।
ਚਲ ਵਧੀਆ ਵਧੀਆ ਜੀ,
ਹਾਂ
ਪੰਜਾਂ ਅੱਠਾਂ ਜਾਂ ਲੰਘ ਜਾਂਦੇ,
ਬੈਠੋ
ਵਾਹ, ਹੁਣ ਹੁਣ ਤੁਹਾਨੂੰ ਜਿਵੇਂ ਦੇਖੋ, ਤੁਹਾਨੂੰ ਇੱਕ ਦੋ ਦੋ ਚੌਂ ਦਿਨਾਂ ਦਾ ਤੁਹਾਨੂੰ ਵੀ ਦੁਨੀਆ ਜਾਣਨ ਲੱਗ ਜਾਣੀ।
ਦਿਨ ਕਿਹੜੇ ਬਹੁਤ ਹੁੰਦੇ ਆ।
ਹਾਂ
ਬੈਠੋ ਵੀਰ ਜੀ। ਐਂ ਕਰੋ, ਪੀਜ਼ਾ ਰੋਟੀ ਲਵਾ ਦਿਓ ਪਹਿਲਾਂ ਤਿੰਨ।
ਹਾਂ।
ਹਾਂ, ਉਹ ਤਾਂ ਇੱਕੇ ਗਿਆ ਸੀ ਨਾ ਭੈਣ ਉਹਨਾਂ ਲਈ, ਹੋਰ ਲਵਾ।
ਹਾਂਜੀ, ਕਿਆ ਖਾਣਾ ਮੇਰੇ ਪੁੱਤ ਨੇ?
ਹਾਂ,
ਕੁਛ ਨਹੀਂ, ਪੁੱਤ ਨੇ ਇਲਤ ਕਰਨੀ ਆ, ਫੋਨ ਦੇ ਦੋ।
ਅੱਛਾ। ਹਾਂ
ਮੈਂ ਪੁੱਤ ਠੀਕ ਬੈਠਾ ਨਹੀਂ ਤੇ ਇਲਤ ਦਾ ਪੂਰਾ।
ਹਾਂ।
ਆ ਜਾਓ ਭਾਈ, ਇੱਧਰ ਆ ਜਾਓ।
ਅਰਸ਼ ਨੇ ਕਿਆ ਖਾਣਾ ਅੱਜ?
ਅਸੀਂ ਪੀਜ਼ਾ ਰੋਟੀ ਮੰਗਾਈ ਆ।
ਮਿਕਸ ਰੋਟੀ ਮੰਗਾਈ?
ਪੀਜ਼ਾ ਰੋਟੀ
ਨਹੀਂ ਨਹੀਂ, ਪੀਜ਼ਾ ਰੋਟੀ।
ਅੱਛਾ, ਪੀਜ਼ਾ ਰੋਟੀ, ਤਾਂ ਹੀ ਉਹਨਾਂ ਨੇ ਭਾਜੀ ਨੇ ਕਿਹਾ ਵੀ ਪੀਜ਼ਾ ਰੋਟੀ ਲਿਆਓ।
ਆ ਜੀ, ਆ ਜੀ।
ਅਸੀਂ ਪਹਿਲਾਂ ਹੀ ਮੰਗਾ ਲਈ ਸੀਗੀ,
ਟੇਸਟੀ ਲੱਗੀ ਸੀ ਸਾਨੂੰ।
ਅੱਛਾ,
ਪਹਿਲਾਂ ਹੀ ਮੰਗਾ ਲਈ ਸੀਗੀ ਅਸੀਂ।
ਚਲੋ।
ਟਾਈਮ ਲਾਉਣਾ ਥੋੜਾ ਜਿਹਾ ਤਾਂ ਕਿਉਂਕਿ ਅੱਜ ਮੈਂ ਬਲੌਗ ਬਣਾਉਣਾ ਵਧੀਆ ਬਾਈਦਾ ਸਾਰੇ ਪਾਸੇ ਦੇ। ਟਾਈਮ ਆਪਣਾ ਤੁਹਾਡੇ ਕੋਲ ਖੁੱਲ੍ਹਾ, ਜਿੰਨਾ ਕਿ ਮਰਜ਼ੀ ਟਾਈਮ ਲਾ, ਗੱਲਾਂ ਬਾਤਾਂ ਵੀ ਕਰਿਓ ਤੇ ਚੰਗੀਆਂ ਚੰਗੀਆਂ ਗੱਲਾਂ ਕਰਿਓ, ਚੰਗੇ ਚੰਗੇ ਤੁਹਾਨੂੰ ਕਮੈਂਟ ਆਉਣ।
ਹਾਂ, ਬਣ ਗਿਆ ਬਸ। ਹਾਂ, ਜਦ ਕੈਮਰਾ ਦੇ ਤਾਂ ਸਾਹਮਣੇ ਫਿਰ ਗੱਲਾਂ ਨਹੀਂ ਨਾ ਆਉਂਦੀਆਂ, ਜਦ ਹੀ ਆਪਾਂ ਲੱਗੇ ਪਏ ਤੇ ਗੱਲ ਕਰਨ, ਇਹਨਾਂ ਨੇ ਆਪਣੀ ਖਿਚੜੀ ਪਕਾਈ ਵੀ ਤੀ।
ਵਧੀਆ। ਉਹ ਰੋਕ
ਸਾਈਡ ਤੇ ਰੱਖ ਲੈਣਾ ਵੀ ਜਿਹੜਾ ਦਿਖੇ ਨਾ।
ਤਾਂ ਜਦ ਹੁਣ ਇਹਨਾਂ ਕੋਲ ਕੈਮਰਾ ਰਹਿਣਾ ਫਿਰ ਚੁੱਪ ਹੋ ਜਾਣਾ, ਫਿਰ ਗੱਲਾਂ ਸੁ- ਸੁੱਝਦੀਆਂ ਨਹੀਂ ਹੈਗੀਆਂ।
ਹਾਂ, ਇਹ ਤਾਂ ਜਿਹੜਾ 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 ਵੀਰ ਜੀ ਕਰਦਾ ਰਹਿਣਾ ਇਹਦੇ ਮੂਹਰੇ, ਉਹ ਹੀ ਕਰ ਸਕਦਾ।
ਹਾਂ ਹਾਂ।
ਮੈਂ ਕਦੇ ਹਾਲ ਤੱਕ ਮੈਨੂੰ ਤਾਂ ਮੈਂ ਕਦੇ ਕੈਮਰੇ ਨੂੰ ਬੋਲਿਆ ਨਹੀਂ।
ਹਾਂ,
ਹੁਣ ਤਾਂ ਹੁਣ ਤਾਂ ਇਹਨਾਂ ਨੂੰ ਚੁੱਪ ਕਰਾਉਣਾ ਪੈਂਦਾ ਕਈ ਵਾਰ ਵੀ ਬਸ।
ਹੁਣ ਵੀਰ ਉਹਨਾਂ ਨੇ ਬੋਲਣ ਲਾਤਾ।
ਮੇਰੀ ਵੈਸੇ ਥੋੜੀ ਨਾ ਸਪੀਡ ਜਿਹਾ ਫੜ ਲੈਂਦਾ ਮੈਂ, ਫਿਰ ਰੋਕਣਾ ਔਖਾ ਹੈ।
ਹਲੋ ਜੀ,
ਤੁਹਾਨੂੰ ਭੇਜ ਦਿਆ ਕਰਨਗੇ ਅਪਲੋਡ ਕਰਨ ਨੂੰ।
ਕਿੱਦਾਂ
ਉੱਥੇ ਤਾਂ ਤੁਸੀਂ ਵੀ ਵੀਡੀਓ ਬਣਾ ਕੇ ਭੇਜੀ ਕਰਨੀ ਮੈਨੂੰ।
ਹਾਂ,
ਹਾਂ, ਠੀਕ ਹੈ, ਵਧੀਆ।
ਹਾਂ
ਵੀਡੀਓ ਬਣਾ ਕੇ ਤਾਂ ਸਾਨੂੰ ਇਹਦਾ ਪਤਾ ਪਤਾ ਹਰ ਨੂੰ ਸਿਖਾ ਦਿਓ,
ਅਰਸ਼ ਨੇ ਬਣਾ ਲਿਆ ਕਰਨਾ, ਤੁਸੀਂ ਲਾ ਲਿਆ ਕਰਿਓ, ਹਨਾ?
ਹਾਂ
ਮੈਂ ਤੁਹਾਨੂੰ ਭੇਜ ਦਿਆ ਕਰੂੰਗੀ, ਫਿਰ
ਹਰ ਨੂੰ ਸਿਖਾ ਦਿਓ।
ਆਪਣੇ ਅਮਨ ਸਾਰਾ
ਤੁਹਾਡੇ ਵਲੌਗ ਤੋਂ ਬਾਅਦ ਜਦੇ ਲਾ ਦਿਆ ਕਰੋ ਇਹਦਾ।
ਹਾਂ, ਵਿੱਚ ਐਡ ਕਰਦੀ ਕਰਨਾ।
ਆਹੋ, ਹੁਣ ਅੱਜ ਦੇਖੂਗੇ, ਕੱਲ ਕੱਲ ਦੇਖਿਆ ਹੋਣਾ, ਕੱਲ
ਜਿਵੇਂ ਪਾਪਾ ਕੋਈ ਚੀਜ਼ ਬਣਾਉਂਦੇ ਆ,
ਉਹ ਉਹ ਵੀ ਦੇਖਦੀ ਆ ਉਹ।
ਜਿੱਦਣ ਅਸੀਂ ਉੱਥੇ ਗਏ ਪਰਸੋਂ
ਰੈਸਪੀ ਵਗੈਰਾ ਜਦੇ ਬਣਾ ਲਿਆ।
ਲਾ ਦਿਓ ਹਨਾ।
ਹਾਂ
ਮਾਲ 'ਚ, ਕੱਲ੍ਹ ਅੱਠ ਵਜੇ ਬਾਅਦ ਤਾਂ
ਵਧੀਆ ਲੱਗੇ।
ਮੇਰੇ ਕੋਲ ਚੜ ਗਿਆ ਸੀ ਮੈਸੇਜ, ਮੈਂ ਦੇਖਿਆ ਤਾਂ।
ਸ਼ਾਮ ਅੱਠ ਵਜੇ ਬਾਅਦ ਤਾਂ ਪਾਤਾ ਜੀ ਨੇ।
ਚਲੋ ਮਿਲਦੇ ਆ ਜੀ ਫਿਰ ਤੁਹਾਨੂੰ। ਲੰਗਰ ਲਿਆ ਜੀ ਛਕ। ਸਾਡਾ ਜਿਹੜਾ ਲੰਗਰ ਹੈ ਜੀ, ਇਹ ਘੱਟੋ ਘੱਟ ਢਾਈ ਘੰਟੇ ਹੋ ਗਏ ਚੱਲਦੇ ਨੂੰ ਕੰਮ। ਹੁਣ ਸਾਨੂੰ ਤਾਂ ਇਹੀ ਨਹੀਂ ਆ ਯਾਦ ਹੈਗਾ ਵੀ ਕਿਹੜੀਆਂ ਕਿਹੜੀਆਂ ਆਈਟਮਾਂ ਖਾ ਲਈਆਂ, ਕਿਹੜੀਆਂ ਕਿਹੜੀਆਂ, ਨਾਮ ਵੀ ਨਹੀਂ ਯਾਦ ਸਾਨੂੰ।
ਖਾ ਲਏ ਕਿਹੜੇ ਕਿਹੜੇ ਨੇ, ਨਾਮ ਵੀ ਨਹੀਂ ਯਾਦ ਜੀ। ਹਾਂਜੀ,
ਉਧਰ ਭਲਵਾਨ ਭਾਜੀ ਖੜੇ, ਕਹਿੰਦੇ ਮੈਂ ਬਾਈ ਲਿਖ ਕੇ ਦੇ ਦੂੰਗਾ, ਕਹਿੰਦਾ ਤੁਹਾਨੂੰ ਵੀ ਕਿਆ ਕਿਆ ਖਾਧਾ ਤੁਸੀਂ,
ਭਲਵਾਨ ਭਾਜੀ ਦਾ ਆਪਾਂ ਹੁਣ ਬੁਲਾ ਲੈਂਦੇ ਆ। ਪਹਿਲਾਂ ਤਾਂ ਉਹ ਪੁੱਛਣਾ ਆਪਾਂ ਨੇ ਵੀ ਕੀ ਖਾਧਾ।
ਹਾਂ ਵੀ ਕੀ ਕੀ ਭੇਜਿਆ ਉਹਨਾਂ ਨੇ ਅੱਜ।
ਭਲਵਾਨ ਭਾਜੀ
ਉਧਰ ਬਿਜੀ ਆ ਥੋੜਾ ਜਿਹਾ, ਕਰ ਲੈਣ ਤੋਂ ਗੱਲ ਉਹਨਾਂ ਨੂੰ।
ਨਾ ਆਪਾਂ ਬੁਲਾ ਲੈਂਦੇ ਆ, ਐਡੀ ਗੱਲ ਹੈ ਨਹੀਂ।
ਨਹੀਂ ਨਹੀਂ ਕਰ ਲਓ, ਉਹਨਾਂ ਨੂੰ ਡੀਲ ਕਰ ਲੈਣ ਦੋ ਉਹਨਾਂ ਦੇ, ਉਹ ਥੋੜ੍ਹੀ ਜਿਹੀ ਬਰੀਕੀ 'ਚ ਚੱਲ ਰਹੀ ਗੱਲ ਉਹਨਾਂ ਦੀ ਵੀ ਕਿੱਥੋਂ ਦੇ ਕੀ ਹੈ ਉਹ।
ਆਪਣੇ ਤੋਂ ਪਹਿਲਾਂ ਹੀ ਬੈਠੇ ਨੇ ਉਹ।
ਹਾਂ ਚੱਲ ਕੋਈ ਨਹੀਂ ਕਰ।
ਅਹ ਕਿਹੜਾ ਪਿੰਡ ਸੀਗਾ ਭਲਵਾਨ ਭਾਜੀ ਦਾ, ਮੈਂ ਨਾਂ ਭੁੱਲ ਜਾਂਦਾ।
ਅਟਾਲਾ
ਕਾਲਾ ਸਾਹਿਬ,
ਸਰਪੰਚ ਸਾਹਿਬ
ਸਰਪੰਚ ਸਾਹਿਬ,
ਆ ਬੈਠੇ ਹੋ, ਇੱਕ ਮਿੰਟ ਨੂੰ ਆਇਓ,
ਅੱਜ ਤੇ ਚੀਜ਼ਾਂ ਖਾ ਖਾ ਭੁੱਲ ਗਏ ਜੀ। ਪਹਿਲਾਂ ਮੈਨੂੰ ਐਂ ਦੱਸੋ, ਜਿਹੜੀ ਉਹ ਮਿਰਚਾਂ ਵਰਗੀ ਚੀਜ਼ ਭੇਜੀ, ਕੀ ਨਾਮ ਤਾਂ ਉਹਦਾ?
ਮੈਂ ਐਟਮਾਂ ਦੇ ਨਾਂ ਪੁੱਛਣਾ ਵੀ।
Cigar roll,
cigar role.
ਹਾਂ ਸਿਗਾਰ ਰੋਲ ਤੇ,
ਤੇ ਇੱਕ ਮਨਚੂਰੀਅਨ ਟਾਈਪ ਸੀਗਾ।
Manchurian type, ਅੱਛਾ ਸਪਰਿੰਗ ਰੋਲ,
ਅਮ ਸਪਰਿੰਗ ਰੋਲ ਨਹੀਂ, ਅਸੀਂ ਤਾਂ ਸਪਰਿੰਗ ਰੋਲ ਕਹਿੰਦੇ ਆ,
ਹਾਂ ਉਹ ਸਪਰਿੰਗ ਰੋਲ ਨਹੀਂ ਇੱਕ, ਹਾਂ
ਚੀਜ਼ ਚੀਜ਼ corn roll, ਚੀਜ਼
ਚੀਜ਼ ਕਾਰਨ ਰੋਲ।
ਹਾਂ
ਨਹੀਂ, ਇੱਕ ਹੋਰ ਤਾਂ ਕਿਹੜਾ ਸੀ ਐਂਡ ਤੇ ਆਇਆ ਤਾਂ?
ਐਂਡ ਤੇ
ਇੱਕ ਤਾਂ ਮਸ਼ਰੂਮ ਆ ਗਏ, ਮਸ਼ਰੂਮ ਸੀ।
ਮਸ਼ਰੂਮ ਨਹੀਂ ਸੀ ਉਹ ਤੋਂ
ਮਸ਼ਰੂਮ ਦੋ ਪਿਆਜ਼ਾਂ।
ਉਹ ਮਸ਼ਰੂਮ ਦੀ ਕੱਟੇ ਹੋਏ, ਮਸ਼ਰੂਮ ਦਾ ਮਸ਼ਰੂਮ ਕੱਟ ਕੇ ਬਣਾਏ ਹੋਏ ਸੀਗੇ ਜੀ।
ਕੀ ਤਾਂ ਉਹ ਅਰਸ਼ ਜਿਹੜਾ ਗੱਭੇ ਆ
ਮੈਂ ਐਦਾਂ ਕਰਦਾ, ਉਹ ਨਾ ਉਧਰ ਉਧਰ ਸਾਹਮਣੇ ਉਹ ਚ ਲਿਖਿਆ ਹੋਊ ਕਾਊਂਟਰ ਤੇ
ਹੂੰ
ਜਿਹੜਾ ਆਪਾਂ ਖਾਧਾ
ਵੀ ਕੀ ਕੀ ਗਿਆ, ਫਿਰ ਉਹ ਚੋਂ ਕੱਢ ਲਾਂਗੇ।
ਹਾਂ ਹਾਂ ਐਕੜੀ ਇੱਕ
ਅਸੀਂ ਤਾਂ ਆਪ ਨਾ ਭੁੱਲ ਗਏ।
ਮੈਨੂੰ ਖੁਦ ਨਹੀਂ ਪਤਾ ਕੀ ਖਾਧਾ।
ਭੇਜਿਆ ਤਾਂ ਤੁਸੀਂ ਉਹ ਆ, ਤੁਸੀਂ ਉਹ ਭੇਜਿਆ ਆਪਣੇ ਬੈਸਟ।
ਮੈਂ ਤਾਂ ਮੈਂ ਕਿਹਾ ਚਲੋ ਬੈਸਟ ਕਰੀਏ, ਉਹਨਾਂ ਨੇ ਕੱਲ੍ਹ ਨੂੰ ਚੱਲ ਜਾਣਾ, ਜਿੰਨਾ ਹੋਵੇ ਬੈਸਟ ਹੋਵੇ।
ਹਾਂ ਹਾਂ
ਅਸੀਂ ਤਾਂ ਖਾ ਖਾ ਕੇ ਭੁੱਲ ਗਏ ਆਪ ਵੀ ਕੀ ਖਾਧਾ ਕੀ ਨਹੀਂ।
ਨਹੀਂ, ਉਹ ਲਿਖਾ ਕੇ ਲੈ ਕੇ ਜਾਣਾ ਆਪਾਂ ਨੇ।
ਅੱਛਾ
ਖਟੜੀ ਪਤਾ ਨਹੀਂ ਕੀ ਤਾਂ
ਕਿਹੜੇ
ਕੀ ਤੇ ਉਹ ਲਿਖਿਆ ਹੋਇਆ ਤੇਰੇ ਫੋਨ ਤੇ।
ਸਿਗਾਰ ਰੋਲ? ਹੂੰ ਉਹਦਾ ਨਹੀਂ ਪਤਾ ਮੈਨੂੰ ਵੀ ਨਹੀਂ ਪਤਾ ਲੱਗਿਆ ਉਹਦਾ। ਇੱਕ ਕਿਹੜਾ ਕਿਹਾ ਜਿਹੜਾ ਮਿਰਚ ਵਰਗਾ ਖਾਧੇ ਆਪਾਂ ਨੇ।
ਪਿੱਛੇ ਖੱਟੜੀ ਕਹਿੰਦੀ ਸੀ ਤੂੰ, ਤੂੰ ਲਿਖਿਆ ਹੋਇਆ ਫੋਨ ਤੇ ਚੀਜ਼ ਖੱਟੜੀ ਪਤਾ ਨਹੀਂ।
ਚੱਕੋ ਜੀ, ਚੱਕੋ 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 ਚੱਕੋ, ਤੁਸੀਂ ਚੱਕੋ ਸਮਾਨ ਆਪਣਾ, ਤੁਸੀਂ ਟੇਬਲ ਫ੍ਰੀ ਕਰੋ, ਜਿਹੜਾ ਸਾਡੇ ਮੂਹਰੇ ਥੋੜ੍ਹਾ ਜਿਹਾ ਸਮਾਨ ਪਿਆ ਐਕਸਟਰਾ ਉਹ ਚੁਕਾ ਦਈਏ ਅਤੇ ਫੁੱਲ ਇੰਜੋਏ ਕਰ ਰਹੇ ਜੀ। ਕਿਉਂ ਅੱਜ ਨਿਰਮਲ ਭਾਜੀ ਦੀ ਹੈਗੀ ਆ ਲਾਸਟ ਨਾਈਟ ਆਪਣੇ, ਮਤਲਬ ਇੱਥੇ, ਇਹ ਤੋਂ ਬਾਅਦ ਇਹਨਾਂ ਦੀ ਜਿਹੜੀ ਨਾਈਟ ਹੋਣੀ ਉਹ ਦਿੱਲੀ ਏਅਰਪੋਰਟ 'ਤੇ ਹੋ ਸਕਦੀ, ਸ਼ਾਇਦ ਫਲੈਟ 'ਚ ਬੈਠੇ ਹੋਣ। ਉਹ ਤੋਂ ਬਾਅਦ ਫਿਰ ਇੰਗਲੈਂਡ 'ਚ ਆਪਣਾ ਭਾਈ ਜਾ ਕੇ ਕੰਮ ਕਾਰ ਸੰਭਾਲਣਗੇ। ਬਾਕੀ ਲੈ ਰੀਤ ਨੂੰ ਦੇ ਲਓ, ਰੀਤ
ਇਹਨੇ ਕੋਈ ਨਾ, ਜਦ ਇਹ ਆਉਣਗੇ ਨਾ ਵਿੱਚ ਚਮਚਾ ਦਵਾ, ਖਾਣੀ ਨਹੀਂ ਇਹਨੇ, ਖਾਣੀ ਨਹੀਂ ਇਹਨੇ।
ਜੇ ਟੇਸਟ ਲੈਣਾ ਤਾਂ ਬਾਅਦ ਚ ਮੰਗਾ ਲਾਂਗੇ।
ਹਾਂ ਨਹੀਂ ਖਾਣੀ ਨਹੀਂ, ਮੈਨੂੰ ਪਤਾ ਨਾ।
ਹਾਂ ਹਾਂ,
ਆਹ ਦੇਖ ਰੁਲਦੀਆਂ, ਇਹਨੇ ਤਾਂ ਪੀ ਲਿਆ, ਇਹਨਾਂ ਨੇ ਆ ਪਈਆਂ।
ਇਹਦਾ ਬਤਾ।
ਜਿਹੜੇ ਨਾਰਮਲ ਜਿਹਾ ਟੇਸਟ
ਤੂੰ ਹੀ ਕਹੀਂਗਾ।
ਆ ਵੀ ਏਸੀ ਦੋ ਪਲੇਟਾਂ ਜਿਹੜੀ ਤੈਨੂੰ ਕਿਹਾ।
ਚਲੋ,
ਮੈਂ ਕਿਹਾ ਆਈਸਕ੍ਰੀਮ ਦੀਆਂ ਦੋਨੋਂ ਚੀਜ਼ਾਂ
ਪੂਰਾ ਚੱਲ ਰਿਹਾ ਜੀ ਹਨ। ਮਿਲਦੇ ਆ ਫਿਰ ਤੁਹਾਨੂੰ। ਲਓ ਜੀ,
ਆ ਹੈਗੀ ਉਧਰ ਲੋ।
ਆ ਗਈ ਜੀ ਸਵੀਟ ਡਿਸ਼। ਇਹ ਹੈਗੀ ਆ ਸੰਦੀਪ ਦੀ ਪਸੰਦ ਦੀ, ਸਾਰੇ ਕਹਿੰਦੇ ਇਹੀ ਖਾਣੀ ਆ। ਗਰਮ ਜਲੇਬੀ। ਕਿਆ ਕਿਆ ਕਹਿੰਦੇ ਨੂੰ, ਕਿਹੜੀ ਡਿਸ਼ ਹੈ?
ਰਬੜੀ ਜਲੇਬੀ।
ਰਬੜੀ ਜਲੇਬੀ ਹੈ। ਅੱਛਾ, ਲਿਬੜੀ ਜਲੇਬੀ ਨਹੀਂ ਹੈਗੀ?
ਰਬੜੀ ਹੈ ਰਬੜੀ,
ਗੋਲੀ ਡਬਲ ਖਾ ਲੈਣੀ ਡੋਜ਼।
ਲਿਬ- ਮੈਂ ਨਹੀਂ ਖਾਣੀ ਹੈਗੀ, ਮੈਂ ਮਿੱਠਾ।
ਬੜੀ ਟੇਸਟੀ ਆ। ਆ ਫਿੱਕਾ ਹੁੰਦਾ, ਮਿੱਠਾ ਹੁੰਦਾ।
ਚੱਲ ਖਾਓ ਤੁਸੀਂ, ਖਾਓ, ਕਰੋ ਇੰਜੋਏ।
ਫਿੱਕੀ ਚਾਹ ਆ, ਬਾਕੀ ਦੁੱਧ ਨਾਰਮਲ ਆ ਸਾਰਾ।
ਰਬੜੀ ਰਬੜੀ ਰਬੜੀ।
ਮੈਂ ਤਾਂ ਲੈਣੀ ਨਹੀਂ ਬੁੱਗੇ।
ਨਹੀਂ, ਮੇਰੇ ਕੋਲ ਰੱਖਣਾ ਬਸ।
ਚਮਚਾ ਲੈ ਕੇ ਬੰਦੇ ਸਵਾਲ ਜਾ ਭੈਣ ਭੈਣੇ ਭਾਜੀ ਕੋ ਜੋ ਪਾ ਕੇ ਵਿੱਚ ਸਮਾਨ ਰਬੜੀ ਰਬੜੀ ਹੈ ਤੇ ਖਾਣੀ ਪੈਣੀ ਆ।
ਮੈਨੂੰ ਸਿਰਫ ਥੋੜਾ ਜਿਹਾ ਦਿਓ ਦਮਾ ਤੇ। ਇਹ ਕਹਿੰਦੇ ਮੈਂ ਖਾਣੀ ਨਹੀਂ, ਖਾਣੀ ਨਹੀਂ।
ਉਹ ਪਲੇਟ ਭਰੀ ਹੋਈ ਉਧਰ, ਅਸੀਂ ਖਾਲੀ ਕਰਤੀ ਆਪਣੀ ਆਹ।
ਆ ਵੀ ਪਲੇਟ ਤੁਹਾਡੇ ਕੋਲੇ ਪਜਾ ਦੇਣੀ ਸੀ, ਇਹ ਵੀ ਖਾਲੀ ਕਰ ਦਿਓ।
ਨਹੀਂ ਨਹੀਂ, ਖਾਣਾ ਖਾਣਾ ਆਰਾਮ ਐ ਇਦਾਂ ਨਹੀਂ ਕਹਿੰਦਾ। ਖਾ ਖਾਣ ਪੀਣ ਤੇ ਬੰਦਾ ਖਾਂਦਾ ਪੀਂਦਾ ਚੰਗਾ ਲੱਗਦਾ ਹੁੰਦਾ।
ਹੋਰ ਘੱਟ ਕਰ ਦੋ।
ਇਹ ਤਾਂ ਹੈ।
ਲੋਕਾਂ ਦੇ ਵਹਿਮ ਨੇ, ਡਾਕਟਰ ਦੇ ਡਾਕਟਰ ਜਿਹੜੇ ਸਭ ਫੇਲ ਨੇ।
ਹਾਂ, ਨਾ ਨਾ, ਮੈਂ ਖਾ ਲੈਣੀ ਜਲੇਬੀ, ਤੁਸੀਂ ਕਹਿਤਾ ਮੈਂ ਖਾ ਲੈਣੀ ਬਸ।
ਬਾਹਰ ਜਾ ਕੇ ਘੜ
ਆਹ ਦੇਖੋ,
ਮਾਮਾ ਤੁਸੀਂ ਆ ਦੇਖੋ, ਅੱਜ ਸੰਦੀਪ ਭਾਈ ਦੇ ਜਲੇਬੀ ਮੇਰੇ ਹਿੱਸੇ ਦੀ। ਇਹਨੇ ਜਿਹੜੀ ਇਹਨੇ ਇਹਨੇ ਛੱਡਣੀ, ਉਹ ਮੈਂ ਹੀ ਖਾਣੀ ਹੈ ਜੀ ਉਹ।
ਆ ਲਓ।
ਲੈ
ਆਹ ਆਹ ਗੱਲ ਨਹੀਂ ਹੈ, ਵੱਖਰੀ ਆ।
ਗਰਮ ਉੱਤੇ ਤੇ ਫੜਾ
ਤੂੰ ਕਹਿੰਦੀ ਆ ਫਿੱਕਾ, ਇਹ ਵੀ ਮਿੱਠਾ ਹੀ ਆ।
ਨਹੀਂ, ਮੈਂ ਤੁਹਾਨੂੰ ਜਲੇਬੀ ਨਹੀਂ ਵਿੱਚ ਪਾਈ।
ਪਤਾ ਨਹੀਂ ਕਿਆ ਹੋਇਆ ਵਾ। ਫੇਰ ਨਹੀਂ ਪਤਾ ਲੱਗਿਆ ਕਿਆ ਹੋਇਆ, ਮੂੰਹ 'ਚ ਜਾ ਕੇ ਸਾਰਾ ਕੁਝ ਇਕੱਠਾ ਹੀ ਹੋ ਗਿਆ।
ਥੋੜਾ ਜਿਹਾ ਰੱਖ ਲੈ ਸਾਈਡ ਤੇ,
ਕੀ ਆ
ਦੁੱਧ ਨਹੀਂ ਮਿੱਠਾ।
ਬਾਈ, ਡਾਕਟਰ ਨੇ ਤਾਂ ਸਭ ਕੁਝ ਲਾ ਦੇਣਾ।
ਦੁੱਧ ਤਾਂ ਮੈਂ ਪੀਣਾ।
ਲੋਕਾਂ ਦਾ ਸਾਨੂੰ ਇੰਗਲੈਂਡ 'ਚ ਕਹਿੰਦੇ ਘਿਓ ਨਹੀਂ ਖਾਣਾ, ਆਹ ਨਹੀਂ ਖਾਣਾ। ਮੇਰੇ ਜਿੰਨਾ ਘਿਓ ਕੋਈ ਨਹੀਂ ਖਾਂਦਾ।
ਹਾਂਜੀ,
ਮੈਂ ਸਾਰੇ ਬ- ਅ- ਇੰਗਲੈਂਡ ਵਾਲੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਵੀਰਾਂ ਆਪਣੇ ਭਾਈਆਂ ਨੂੰ, ਵੀ ਡਾਕਟਰਾਂ ਪਿੱਛੇ ਨਾ ਲੱਗੋ,
ਮੈਂ ਇਹਦੇ ਵਿੱਚ ਕਿਤੇ ਮੈਂ ਕੱਲੀ ਕੋਲੀ ਪਾ ਮੈਨੂੰ ਕਿਹੜਾ ਪਤਾ ਸੀ ਵੀ ਇਹ ਚਮਚਾ ਮੂੰਹ ਚ ਪਾਏ ਫਿੱਕੀ ਨਾਲ
ਹਾਂ
ਨਾ ਆਪਣੀ ਜ਼ਿੰਦਗੀ ਨਾਲ ਖਿਲਵਾੜ ਕਰੋ।
ਫਿਰਦੀ ਹੈ। ਇਹ ਬੰਦਾ ਫੌਜੀ ਹੈ।
ਜਿਹਨੇ ਘਿਓ ਨਹੀਂ ਖਾਣਾ, ਉਹ ਕੰਮ ਕੀ ਕਰੂਗਾ?
ਹਾਂ, ਇਹ ਤਾਂ ਹੈ। ਹਾਂ,
ਤੇ ਭਾਈ ਫਿਰ ਪਤਾ ਲੱਗਿਆ ਮੈਨੂੰ।
ਉਹਦੇ ਗੋਡੇ ਗਿੱਟੇ ਕਿੱਦਾਂ ਚੱਲਣਗੇ?
ਸਹੀ ਗੱਲ ਆ।
ਮੈਨੂੰ ਛੇ ਸਾਲ, ਗਿਆਰਾਂ ਸਾਲ ਹੋ ਗਏ ਤੇ ਇੰਗਲੈਂਡ ਗਏ ਨੂੰ, ਸੱਤ ਸਾਲ ਹੋ ਗਏ ਮੈਨੂੰ ਡਾਕਟਰ ਨੇ ਕਿਹਾ, ਕਹਿੰਦਾ ਗੋਡਾ ਬਦਲਦਾ, ਗੋਡਾ ਬਦਲਦਾ। ਇਹੀ ਗੋਡਾ, ਇਹੀ ਮੋਢਾ, ਇਹੀ ਸਾਰਾ ਕੁਝ ਚੱਲਦਾ। ਮੈਂ ਘਿਓ ਨਹੀਂ ਛੱਡਿਆ, ਦੁੱਧ ਚ ਪਾ ਕੇ ਪੀਂਦਾ ਰਿਹਾ।
ਹਾਂ,
ਰੋਟੀ ਦਾ ਵੀ ਖਾਣਾ ਰੱਜ ਗਿਆ।
ਭਰਾਵਾ ਜਲੇਬੀਆਂ ਰੱਖ ਲਈ ਫਿਰ ਇੱਧਰ ਦੋ
ਹਾਂਜੀ ਹਾਂ,
ਬਿਲਕੁਲ ਠੀਕ, ਤੰਦਰੁਸਤ ਸਰੀਰ ਆਪਣਾ
ਜੋ ਹੋਰ ਚੀਜ਼ਾਂ ਹਿੱਸਾ
ਨਾ ਨਾ ਵਧੀਆ ਵਧੀਆ ਵਧੀਆ, ਬਹੁਤ ਵਧੀਆ।
ਹੈ। ਜਿਹਨੇ ਘਿਓ ਹੀ ਨਾ ਖਾਧਾ ਤੇ ਉਹ ਡਾਕਟਰ ਦਾ ਛਡਾਉਣਾ ਹੀ ਕੋਈ ਦਵਾਈ ਖਾਓ ਉਹਨਾਂ ਦੀ।
ਹਾਂ, ਉਹਦਾ ਆਪੇ ਛਡਾਉਣਾ ਉਹਨਾਂ ਨੇ।
ਦਵਾਈਆਂ ਦੇ ਚੱਕਰਾਂ 'ਚ ਆਪਾਂ ਘੱਟ ਪੈਂਦੇ ਆ।
ਹਾਂ,
ਆਹ ਰੇਵੜੀ ਘਿਓ ਦੇਸੀ ਖਾਈ ਦਾ।
ਕੀ ਹਾਲ ਹੈ ਬਈ? ਖਾਓ ਪੀਓ ਕਰੋ ਆਨੰਦ। ਮੈਂ ਹੁਣ ਆਇਆ ਤਾਂ ਕਿਆ ਕਹਿਣਾ ਦਵਾਈ ਦੇਣ ਨੂੰ ਡਾਕਟਰ ਵਰਮਾ ਨਾਲ ਤਾਂ ਡਾਕਟਰ ਕੋਲ ਤਾਂ ਜਾਣਾ ਹੀ ਨਹੀਂ। ਸਾਡੇ ਕਹਾਵਤ ਆ ਰੋਪੜ ਸ਼ਹਿਰ ਦੀ।
ਮੇਰਾ ਡਾਕਟਰ ਕਈ ਵਾਰ ਮੈਨੂੰ ਸਾਲ ਬਾਅਦ ਫੋਨ ਕਰਦਾ, ਤੂੰ ਠੀਕ ਹੈ?
ਹਾਂਜੀ ਹਾਂ,
ਫੋਨ ਕਰਿਆ ਇੱਕ ਦੋ ਵਾਰੀ, ਇੱਕ ਦੋ ਵਾਰੀ, ਤੂੰ ਠੀਕ ਹੈ, ਤੂੰ ਆਇਆ, ਤੇਰਾ ਫੋਨ ਨਹੀਂ ਆਇਆ।
ਠੀਕ ਆ, ਆਲ is well, okay ਸਭ ਕੁਝ।
ਲੈ ਵੀ ਅੱਜ ਤੇਰਾ ਮੇਰਾ ਹਾਫ ਆ ਭਾਈ।
ਹਾਂ,
ਮੈਂ ਹੋਰ ਤਰ੍ਹਾਂ ਦੀ ਹੈ ਤੁਹਾਡਾ ਟਿੱਕਾ।
ਮੇਰਾ ਹੈ ਦੁੱਧ ਫਿੱਕਾ। ਚਲੋ ਮੈਂ ਦੁੱਧ ਪੀ ਲਵਾਂ ਜੀ ਫਿਰ ਹੁਣ। ਲਓ ਜੀ,
ਜਸ਼ਨ ਆ ਪੁੱਤ ਵੀਰ ਦਾ ਫੋਨ ਫੜ ਕੇ
ਆ ਜਾਓ ਤੁਸੀਂ। ਆ ਜਾਓ ਸ਼ੁਭਰੀਤ।
ਇਹਦੇ ਚ ਹੈ ਕਿਆ ਜੀ?
ਇਹ ਚਾਕਲੇਟ ਹੀ ਹੈ।
ਚਾਕਲੇਟ ਹੈ। ਮੈਂ ਤਾਂ ਡਰ ਗਿਆ ਤਾਂ ਮੈਂ ਕਿਹਾ ਸਾਡੇ ਚੋਂ ਖਾਣੇ ਪੀਣੇ ਵਾਲਾ ਤਾਂ ਕੋਈ ਹੈ ਨਹੀਂ ਇੱਦਾਂ ਦਾ ਸਮਾਨ।
ਚਾਕਲੇਟ ਜਿਹੜੀ ਲਓ ਆਪਣੀ।
ਇਹਦੀ ਡਾਇਰੈਕਸ਼ਨ ਹੈ ਕੁਛ ਇੱਦਾਂ ਦੀ ਬਣਾਈ ਵੀ ਆ।
ਆ ਲਓ ਜੀ, ਮੈਂ ਖੜਾ ਚਾਕਲੇਟ ਭੈਣ, ਇਹ ਮੇਰਾ ਭਰਾ।
ਹਾਂ
ਜਦੋਂ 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 ਮਰਜ਼ੀ ਵੀਰੇ, ਐਨੀ ਟਾਈਮ, ਜਦੋਂ ਮਰਜ਼ੀ।
ਜਦੋਂ ਤੁਸੀਂ ਕਹੋਗੇ, ਜਦੋਂ ਤੁਸੀਂ ਹਾਜ਼ਰ
ਤੁਹਾਡਾ ਆਪਣਾ ਢਾਬਾ ਹੈ, ਜਦ ਮਰਜ਼ੀ ਆਓ।
ਵੀ ਆਇਆ ਕਰਨਗੇ, ਆਇਆ ਕਰਨਗੇ, ਉਹ ਤੁਹਾਨੂੰ ਨੰਬਰ ਵੀ ਦੇ ਕੇ ਜਾਵਾਂਗੇ, ਠੀਕ ਹੈ ਨਾ?
ਹਾਂ
ਜਦੋਂ ਵੀ ਲੋੜ ਹੋਵੇ, ਜਦੋਂ ਮਰਜ਼ੀ ਇਹਨਾਂ ਨੂੰ ਯਾਦ ਕਰਿਓ,
ਹਾਂਜੀ ਹਾਂ
ਮੈਂ ਤੁਹਾਨੂੰ ਮੈਂ ਤੁਹਾਨੂੰ ਕਾਰਡ ਦਿੰਦਾ ਆਪਣਾ,
ਤੁਹਾਡੇ ਕੋਲ ਹਾਜ਼ਰ ਹੋਣਗੇ। ਕਾਰਡ ਦੇ ਤੁਹਾਨੂੰ ਫੋਨ ਕਰਨਗੇ।
ਤੁਸੀਂ ਵੀ ਕਰਨਾ।
ਤੁਹਾਨੂੰ ਅਸੀਂ ਤਾਂ ਕਰਨੀ ਕਰਾਂਗੇ, ਅਸੀਂ ਤਾਂ ਬਾਹਰ ਸਾਨੂੰ ਕਰਾਂਗੇ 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 ਕਰਾਂਗੇ।
ਤੁਸੀਂ ਬਾਹਰ ਬਾਹਰੋਂ ਲੱਗੇ ਨਾ,
ਤੁਹਾਡਾ ਇਹਨਾਂ ਦਾ ਕੰਟੈਕਟ ਕੰਟੈਕਟ ਆ ਜਿਹੜਾ ਹੁੰਦਾ ਰਹੂਗਾ।
ਕੋਈ ਆਪਣਾ ਭਰਾ ਆਵੇ, ਪਹਿਲਾਂ ਦੱਸ ਦਿਆ ਕਰੋ ਵੀ ਉਹ ਆਪਣਾ ਭਰਾ ਆ ਰਿਹਾ।
ਹਾਂ, ਹਲੋ ਫੜ ਲਈ।
ਮੈਂ ਕਿਹਾ ਕੋਈ ਗੱਲ ਨਹੀਂ,
ਹਾਂਜੀ ਹਾਂ,
ਇਹ ਵਿਚਾਰਲਾ ਇੱਕ ਹੋਰ ਦੇ ਦੇ ਪੁੱਤ, ਉਹ ਵਿਚਾਰਲਾ ਨੰਬਰ ਮੇਰਾ।
ਬਿਲਕੁਲ ਨਹੀਂ ਸਹੀ।
ਅੱਛਾ, ਜਿਹੜਾ ਵਿਚਲਾ ਨੰਬਰ ਇਹਨਾਂ ਦਾ।
ਹਾਂਜੀ, ਵਿਚਾਰਲਾ ਮੇਰਾ ਭੈਣ।
ਠੀਕ ਹੈ ਠੀਕ ਹੈ।
ਠੀਕ ਹੈ, ਮਿਹਰਬਾਨੀ, ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਤੇ ਹੁਣ ਸਾਡੇ ਆਉਣਾ ਰਿਸ਼ਤੇ, ਸਾਡੇ ਸਾਡਾ ਰਿਸ਼ਤੇਦਾਰ ਬਾਹਰੋਂ ਇੱਕ ਹੋਰ,
ਅੱਛਾ ਜੀ,
ਪਤਾ ਕੌਣ ਆ ਰਹੇ ਹੋ? ਇਹ ਮੇਰੇ ਭਰਾ ਜੀ ਦਾ ਸਾਲਾ, ਸਾਲਾ ਸਾਹਿਬ ਭਾਬਰੀ ਤੋਂ।
ਹਾਂ, ਬਾਏ ਅਸੀਂ ਹਫ਼ਤੇ ਤੱਕ ਫੇਰ ਆਏ।
ਅਗਲੇ ਹਫ਼ਤੇ ਨੂੰ ਆਉਣਾ, ਉਸ ਤੋਂ ਬਾਅਦ ਇੱਥੇ ਆਉਣਾ, ਫੇਰ ਪਾਰਟੀ ਤੇ ਜੰਮਣੀ ਆ।
ਹਾਂ
ਐਨੀ ਐਨੀ ਰਿਸਪੈਕਟ ਮਿਲੀ
ਇੰਨੀ ਹੋਣੀ ਚਾਹੀਦੀ ਆ, ਇੰਨੀਆਂ ਹੋਣੀਆਂ। ਸਾਡੀ ਭੈਣ ਜੀ ਨੇ ਸਪੈਸ਼ਲ ਆਪਣੇ ਭਰਾ ਵਾਸਤੇ ਤੇ ਪਾਰਟੀ ਕਰਨੀ ਆ,
ਹਾਂ
ਪੱਕਾ ਪੱਕਾ ਜ਼ਰੂਰ ਜ਼ਰੂਰ ਕਰਾਂ।
ਜਾਣੀ ਕਹਿਣ ਦੀ ਜ਼ਰੂਰਤ ਨਾ ਪਵੇ ਆਪਾਂ ਨੂੰ ਹੁਣ,
ਹੱਦ ਹੋ ਗਈ ਜੀ, ਅੱਜ ਤੱਕ ਮਿਲ ਪਈ ਹੈ ਜ਼ਰੂਰ।
ਤੇ ਉੱਦਾਂ ਹੀ ਹੋਵੇ ਜਿਵੇਂ ਆਪਣਾ ਹੁਣ ਚੱਲਦਾ,
ਨਹੀਂ,
ਹਾਂ
ਇਹ ਤੋਂ ਵਧੇ ਹਾਂ ਮੈਂ, ਕਿਉਂਕਿ ਮੇਰੇ ਤੋਂ ਬਾਅਦ ਇਹ ਨਹੀਂ
ਐਦਾਂ ਹੀ ਐਦਾਂ ਵੱਧੇ ਰਹੋ।
ਹਾਂਜੀ ਹਾਂ
ਆ ਮੇਰੇ ਰਿਸ਼ਤੇਦਾਰ ਸਾਰੀ ਆ, ਇਹਨਾਂ
ਹਾਂ
ਮੈਂ ਤਾਂ ਲੋਕਲ ਹੈ, ਮੈਂ ਤਾਂ ਪਹਿਲਾਂ ਵੀ ਆ ਲਿਆ ਦੋ ਵਾਰ ਉਰੇ।
ਨੂੰ ਇਹਨਾਂ ਨੂੰ ਇਹ ਤਾਂ ਆਉਂਦੇ ਰਹਿੰਦੇ ਨੇ ਇੱਥੇ। ਇਹ
ਹਾਂ,
ਮੇਰਾ ਸੱਤੂ ਪਰੇ ਨਾਲ।
ਵੀਰ ਥੋੜਾ ਜਿਹਾ ਪਤਾ ਖਿੱਚ ਕੇ ਲਾਉਣੇ ਪੈਂਦੇ ਨੇ,
ਸਾਨੂੰ ਏਰੀਆ ਦੂਰ ਪੈਂਦਾ ਨਾ ਥੋੜਾ ਜਿਹਾ, ਤਾਂ ਕਰਕੇ
ਮੈਨੂੰ ਲੱਗਦਾ ਹੁਣ ਖਿੱਚ ਕੇ ਲਿਆਉਣ ਦੀ ਲੋੜ ਨਹੀਂ, ਇਹਨਾਂ ਨੇ ਆਪੇ ਆ ਜਾਣਾ।
ਲੋੜ
ਆਪ ਆਓਗੇ ਹੁਣ।
ਸਾਡਾ ਆਪਸ ਚ ਪਿਆਰ ਇੰਨਾ ਹੋ ਗਿਆ।
ਹਾਂ
ਹਾਂ ਪੈਣੀ ਨਹੀਂ ਲੋੜ ਹੁਣ।
ਹਾਂ,
ਹਾਂ,
ਤੇ ਹੋਰ ਕੋਈ ਸਾਡੇ ਲਾਇਕ ਸੇਵਾ ਹੋਵੇ?
ਠੀਕ ਹੈ, ਬਸ ਮਿਹਰਬਾਨੀ ਸਰ, ਮਿਹਰਬਾਨੀ।
ਚੌਹਾਨ ਸਾਹਿਬ ਜੀ, ਬਿਲਕੁਲ ਜੀ, ਪਰ ਭਲਵਾਨੀ ਨਹੀਂ ਛੱਡਣੀ, ਆਪਾਂ ਬੱਚੇ ਨੂੰ ਵੀ ਸਿਖਾਉਣਾ ਗਾ।
ਤੁਸੀਂ ਆਏ ਸਾਨੂੰ ਬੜਾ ਵਧੀਆ ਲੱਗਿਆ। ਅਗਲੀ ਵਾਰ ਜਦੋਂ ਵੀ ਆਓ ਰੋ- ਰੋਟੀ ਤੁਹਾਡੀ ਇੱਥੇ ਹੀ ਹੋਣੀ ਚਾਹੀਦੀ।
ਮੈਂ ਅੱਛਾ ਘਰ ਨਾ ਬਣਾਈ ਅਸੀਂ,
ਆ ਇੱਥੇ ਪੱਕੀ ਹੋ ਗਈ।
ਜੇ ਉਰੇ ਘਰ ਵਰਗੀ ਫੀਲਿੰਗ ਨਹੀਂ ਆਉਂਦੀ ਤਾਂ ਤਾਂ ਫਿਰ ਘਰ
ਮੈਂ ਕਿਹਾ ਅਸੀਂ ਤਾਂ ਬਣਾਈ ਹੋਣੀ ਹਫ਼ਤੇ ਤਿੰਨ ਹਫ਼ਤੇ ਘਰ ਖਾਧੀ ਨਹੀਂ ਕਦੇ।
ਆ ਤਾਂ ਪੰਦਰਾਂ ਦਿਨ ਇੱਦਾਂ ਹੀ ਲੰਘ ਗਏ ਬਸ।
ਲੈ ਲਓ, ਕਿਹੜੀ ਆਈਸਕ੍ਰੀਮ ਲਓ ਲਓ।
ਹੋਰ ਕੋਈ ਗੱਲ ਤਾਂ ਨਹੀਂ ਬਾਬਾ ਅੱਗੇ ਕਰ ਕੋਈ ਭਰਾ ਬੜੀ ਬੜੇ ਭਾਈ ਇੱਧਰ।
ਹਾਂਜੀ।
ਹੋਰ ਕੀ, ਹੋਰ ਕੋਈ ਮੈਸੇਜ ਦੇਣਾ ਬਾਹਰਲੇ ਲੋਕਾਂ ਵਾਸਤੇ, ਭਰਾ ਬੜੇ ਬਾਹਰ ਜੋ ਸਾਡੇ ਭਰਾ ਬੈਠੇ ਨੇ ਉਹਨਾਂ ਵਾਸਤੇ ਕੁਝ ਤੁਸੀਂ ਕਹਿਣਾ ਚਾਹੁੰਦੇ ਹੋ ਤਾਂ ਕਹਿ ਸਕਦੇ ਹੋ।
ਸਾਡੇ ਐਨ ਆਰ I ਭਰਾਵਾਂ ਵਾਸਤੇ ਇਹੀ ਸੁਨੇਹਾ ਵੀ ਭਰਾਵੋ, ਤੁਹਾਡਾ ਇਹ ਰਾਜ ਰਾਇਲ ਢਾਬਾ ਤੁਹਾਡਾ ਸਾਰਿਆਂ ਦਾ ਢਾਬਾ ਹੈ। ਇੱਕ ਵਾਰ ਆਓ, ਜਦੋਂ ਵੀ ਇੰਡੀਆ ਆਵੋ ਇੱਕ ਵਾਰ
ਹਾਂ।
ਇੱਕ ਵਾਰੀ ਆ ਕੇ ਜਾਓ
ਵਿਜ਼ਿਟ ਜ਼ਰੂਰ ਕਰੋ। ਖਾਣਾ ਚੰਗਾ ਲੱਗਿਆ, ਤੁਸੀਂ ਆਪੇ ਵਾਰ-ਵਾਰ ਆਏਂਗੇ ਹੋ, ਸਾਨੂੰ ਦੁਬਾਰਾ ਕਹਿਣ ਦੀ ਲੋੜ ਨਹੀਂ।
ਹਾਂ।
ਇੱਕੇ ਵਾਰ ਬੇਨਤੀ ਕਰਦੇ ਹਾਂ ਵੀ ਇੱਥੇ ਇਸ ਰਾਜ ਰਾਇਲ ਢਾਬੇ ਤੇ ਜ਼ਰੂਰ ਆਓ ਔਰ ਵਿਜ਼ਿਟ ਕਰੋ, ਖਾਣਾ ਖਾਓ, ਸਵਾਦਿਸ਼ਟ ਖਾਣਾ, ਸ਼ਾਕਾਹਾਰੀ ਹੈ।
ਹੂੰ।
ਔਰ ਇੱਕ ਮੇਨ ਗੱਲ ਇਹ ਹੈ ਕਿ ਅਸੀਂ ਜ਼ਿਆਦਾਤਰ ਔਰਗੈਨਿਕ ਚੀਜ਼ਾਂ ਵ- ਵਰਤਦੇ ਹਾਂ ਔਰ ਅ, ਦੁੱਧ ਜਿਹੜਾ ਸਾਡਾ ਘਰ ਦਾ, ਪਨੀਰ, ਦਹੀਂ ਸਭ ਅਸੀਂ ਆਪਣਾ ਘਰ ਦਾ ਵਰਤਦੇ ਹਾਂ।
ਹਾਂ।
ਸਾਡੀ ਸੋਚ ਇਹ ਹੈ ਬਈ ਖੇਤ ਤੋਂ ਲੈ ਕੇ ਟੇਬਲ ਤੱਕ ਜੋ ਵੀ ਸਰਵ ਕਰੀਏ, ਆਪਣੇ ਖੇਤਾਂ ਦਾ ਹੋਵੇ, ਆਪਣੇ ਘਰ ਦਾ ਹੋਵੇ।
ਆਪਣੇ
ਹਾਂਜੀ ਹਾਂ।
ਇਹੀ ਬੇਨਤੀ ਹੈ ਵੀ ਇੱਥੇ ਆਓ ਔਰ ਆ ਕੇ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ।
ਇੱਕ ਵਾਰੀ ਚੈੱਕ, ਇੱਕ ਇੱਕ ਵਾਰ ਚੈੱਕ ਕਰੋ।
ਹਾਂ, ਇਹ ਬਣਾ ਮੋਰਿੰਡੇ ਤੋਂ, ਮੋਰਿੰਡਾ ਰੋਡ ਟੂ ਸਮਰਾਲਾ, ਮੇਨ ਲੁਧਿਆਣੇ ਵਾਲਾ ਰੋਡ ਆ ਜਿਹੜਾ।
ਧੰਨਵਾਦ। ਹਾਂ, ਇਹ ਹੈਗਾ ਜੀ ਪਿੰਡ ਪੋਲੋ ਮਾਜਰਾ, ਚੰਡੀਗੜ੍ਹ ਤੋਂ ਲੁਧਿਆਣਾ ਹਾਈਵੇ ਤੇ, ਨੀਅਰ ਖੰਟ ਪਿੰਡ, ਬੱਬੂ ਮਾਨ ਵਾਲਾ ਖੰਟ।
ਹਾਂ। ਹਾਂ। ਹਾਂਜੀ। ਹਾਂ, ਬੱਬੂ ਪਿੰਡ ਮਾਨ ਵਾਲਾ ਕੰਢ ਪਿੰਡ।
ਇਹ ਜਿਹੜਾ ਬਣਿਆ ਇਹ ਪਤਾ ਢਾਬਾ ਜਿਹੜਾ ਬਣਿਆ ਨਾ, ਇਹ ਆ ਹੁਣ ਇਹ ਢਾਬਾ ਹੀ ਕਹਿੰਦੇ ਆਪਾਂ, ਹੁਣ ਤਾਂ ਢਾਬਾ ਥੋੜ੍ਹੇ ਫਾਈਵ ਸਟਾਰ ਹੋਟਲ ਬਣਿਆ ਹੋਇਆ ਹੈ।
ਹਾਂ। ਹਾਂ। ਹਾਂਜੀ ਹਾਂ।
ਇੱਥੇ ਕਿਹੜੀ ਫਿਲਮ ਬਣੀ ਜੇ ਨਾਕ ਜੀ ਪਤਾ ਉਹ- ਉਹ-
ਨਹੀਂ, ਉਹ ਪਹਿਲਾਂ ਸੀ ਉਹ ਉਹ ਮਿੱਤਰਾਂ ਦਾ ਢਾਬਾ ਇੱਥੇ ਗਾਹਾਂ ਥੋੜਾ ਜਾਓ ਬਸ।
ਪਹਿਲਾਂ ਸੀ ਨਾ ਇਹ ਜਿਹੜੀ ਦੱਸਣਾ ਮਿੱਤਰਾਂ ਦਾ ਢਾਬਾ, ਇਹ ਉਹੀ ਜਗ੍ਹਾ ਉਹੀ ਜਗ੍ਹਾ ਇਹ ਤੇ ਉਹ ਜਗ੍ਹਾ ਉਹੀ ਹੈ ਨਾ ਅੱਗੇ ਆ ਨਾ ਉਹਦੇ ਬਿਲਕੁਲ ਹੈ ਨੇੜੇ ਸੈਂਟਰ ਚ ਹੈ ਦੋਹਾਂ ਦੇ ਤੇ।
ਹਾਂ, ਅੱਗੇ ਇੱਥੇ, ਅੱਗੇ ਅੱਗੇ ਹੈ ਤੇ ਅੱਗੇ। ਹਾਂ, ਸੈਂਟਰ 'ਚ ਆ ਗਿਆ। ਹੂੰ।
ਪਰ ਇਹ ਜਗ੍ਹਾ ਪਰ ਢਾਬਾ ਕਹਿੰਦੇ ਇੱਕ ਵਾਰੀ ਬ- ਨਾ ਤਾਂ ਢਾਬੇ ਦੀ ਵੱਜਦੇ ਤੇ ਫਲਾਣਾ ਢਾਬਾ ਢਾਬਾ ਆਹ ਦੇਖੋ ਜੀ, ਇੱਥੇ ਅੰਦਰ ਅੰਦਰ ਦਿਖਾਓ ਢਾਬਾ ਇਹ ਫਾਈਵ ਸਟਾਰ ਹੋਟਲ
ਨਹੀਂ ਨਹੀਂ, ਬਾਹਰ ਇਹਨਾਂ ਨੇ ਬੋੜੇ ਢਾਬੇ ਦਾ ਲਾਇਆ ਪਿਆ ਜੀ ਬਾਹਰ। ਇਹ ਮੈਂ ਗੱਲ ਗੱਲ ਪਤਾ ਕਿਆ ਹੈ? ਢਾਬਾ ਲਿਖਣ ਦਾ ਮਕਸਦ ਇਹ ਹੁੰਦਾ ਹੈ ਵੀ ਜੇ ਤਾਂ ਰੈਸਟੋਰੈਂਟ ਰਹਿ ਗਿਆ ਤਾਂ ਉਹ ਰੈਸਟੋਰੈਂਟ ਦੇ ਰੇਟ ਵੀ ਅਪ ਹੁੰਦੇ ਆ ਉੱਪਰ, ਜਾਂ ਢਾਬਾ ਲਿਖੋਗੇ ਨਾ ਨਾਲ ਤਾਂ ਫਿਰ ਉਹਦੇ ਚ ਆ ਜਾਂਦਾ ਵੀ ਇਹਦੇ ਚ ਬੰਦੇ ਦੇ ਬਜਟ ਦੇ ਹਿਸਾਬ ਨਾਲ ਹੈ ਸਾਰਾ ਕੁਝ।
ਆ ਪਾਉਂਦੇ ਆ ਇਹ ਹਿਸਾਬ ਨਾਲ ਹੁੰਦਾ।
ਗੱਲ ਇਹ ਹੈ ਵੀ ਇਹਨੂੰ ਚਾਹੇ ਰੈਸਟੋਰੈਂਟ ਕਹਿ ਲਓ, ਚਾਹੇ ਹੋਟਲ ਕਹਿ ਲਓ, ਪਰ ਰੇਟ ਸਾਡੇ ਢਾਬਿਆਂ ਵਾਲੇ ਨੇ।
ਹਾਂ ਹਾਂ,
ਬਿਲਕੁਲ ਬਿਲਕੁਲ, ਮੈਂ ਤਾਂ ਇਹੀ ਤਾਂ ਚੀਜ਼
ਕਈ ਵਾਰ ਇਹ ਵੀ ਦੇਖਣ ਚ ਆਇਆ ਕਿ ਬਾਹਰੋਂ ਲੋਕ ਦੇਖ ਕੇ ਸੋਚ ਲੈਂਦੇ ਵੀ ਮਹਿੰਗਾ ਹੋਊ,
ਵੀ ਸਾ ਵੀ ਅਸੀਂ ਨਹੀਂ ਇੱਥੇ ਜਾ ਸਕਦੇ।
ਮਹਿੰਗਾ ਹੋ, ਪਰ ਮੇਰੇ ਵੀਰੋ ਬਾਹਰਲੇ ਐਨ ਆਰ ਆਈ ਭਰਾ ਭਰਾਵੋ, ਮੈਂ ਤੁਹਾਨੂੰ ਖੁਦ ਦੱਸਦਾ ਵੀ ਇੱਥੇ ਆ ਕੇ ਕੋਈ ਤੁਹਾਨੂੰ ਰੇਟ ਪੁੱਛਣ ਦੀ ਲੋੜ ਨਹੀਂ।
ਪਰ
ਹਾਂ ਹਾਂ,
ਜੇ ਤੁਹਾਨੂੰ ਜ਼ਿਆਦਾ ਮਹਿੰਗਾ ਲੱਗੇ ਨਾ, ਗਰੀਬ ਦਾ ਨਾਂ ਲੈ ਦਿਓ ਕਿ ਬਾਠਾਂ ਵਾਲੇ ਨੇ ਭੇਜਿਆ ਸਾਨੂੰ।
ਡਿਸਕਾਊਂਟ ਉਹ ਨਹੀਂ, ਪਹਿਲੀ ਬਹੁਤ ਵਾਜਬ ਰੇਟ ਆ ਭਾਜੀ ਦਾ ਤਾਂ, ਮੈਂ ਤਾਂ ਹੈਰਾਨ ਰਹਿ ਗਿਆ, ਹੈਰਾਨ ਰਹਿ ਗਿਆ ਮੈਂ ਪਰਸੋਂ ਦੇ ਕੇ ਜਿਹੜੇ ਪੈਸੇ ਭੱਜ ਦਿੱਤੇ।
ਨਹੀਂ ਨਹੀਂ, ਬੇਸ਼ੱਕ ਨਾ ਤੁਸੀਂ ਇੰਨਾ ਰੇਟ ਇੰਨਾ ਰੇਟ ਤਾਂ ਤੁਹਾਨੂੰ ਲੋੜ ਹੀ ਨਹੀਂ ਪ- ਕਿਸੇ ਪਾਸੇ ਪੁੱਛਣ ਦੀ।
ਹਾਂ, ਕਹਿਣ ਦੀ ਲੋੜ ਹੀ ਨਹੀਂ ਪੈਣੀ ਹੈਗੀ ਵੀ ਹਾਂ ਪੈਸੇ ਵੱਧ ਲੱਗ ਗਏ, ਬਹੁਤ ਵਧੀਆ ਰੇਟ ਆ।
ਨਾ ਨਾ, ਬਿਲਕੁਲ ਨਹੀਂ ਬਣੀ। ਔਰ ਤੁਹਾਡੀ ਇੰਨੀ ਰਿਕੁਐਸਟ ਹੋਊਗੀ ਇੱਥੇ ਆ ਕੇ ਸਾਰਿਆਂ ਦੀ, ਲਾ ਬੱਚੇ ਤੋਂ ਲੈ ਕੇ ਫੈਮਿਲੀ ਸਾਰੀ ਨਾ ਤੁਹਾਨੂੰ ਵੱਖਰੀ ਐਨ ਸਾਰੀ ਫੀਲਿੰਗ ਮਿਲੂਗੀ ਇੱਥੇ ਆ ਕੇ।
ਹੂੰ ਹਾਂ
ਕੋਈ ਕਿਸੇ ਕਿਸਮ ਦਾ ਡਰ ਨਹੀਂ, ਹਰ ਇੱਕ ਚੀਜ਼ ਤੁਹਾਡੀ ਆਪਣੀ ਮਿਲੂਗੀ, ਆਪਣੇ ਘਰ ਦੀ ਮਿਲੂਗੀ।
ਹੂੰ ਹਾਂ,
ਆਹ ਸਾਡਾ ਭਰਾ ਭਲਵਾਨ, ਮਿਹਰਬਾਨੀ।
ਭਲਵਾਨ ਬਾਈ ਜੀ, ਚਲੋ ਫਿਰ ਆ ਜਾਓ।
ਇਹਦਾ ਢਾਬਾ ਵੀ ਇਹਨੂੰ ਇਹਨੂੰ ਆਪਾਂ ਕਾਮਯਾਬ ਕਰੀਏ।
ਢਾਬਾ ਤੁ- ਢਾਬਾ ਤੁਹਾਡੇ ਸਾਰਿਆਂ ਦਾ, ਐਨ ਆਰ I ਭਰਾਵਾਂ ਦਾ, ਪੰਜਾਬੀ ਭਰਾਵਾਂ ਦਾ।
ਹਾਂ, ਤੁਹਾਡਾ ਸਾਰਿਆਂ ਦਾ ਢਾਬਾ ਹੈ। ਹਾਂ
ਹੁਣ ਸਵੇਰੇ ਅਸੀਂ ਅ, ਬਾਰਾਂ ਵਜੇ ਤੋਂ ਇੱਕ ਵਜੇ ਤੋਂ ਨਿਕਲਣਾ, ਫਿਰ ਚਾਹ ਤਾਂ ਬਣਾਏ ਦੇ ਪੱਕਾ ਜੀ।
ਨਹੀਂ, ਚਾਹ ਚਾਹ ਕਾਹਨੂੰ ਸਾਡੇ ਵੱਲੋਂ?
ਜਾਣ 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 ਕੇ ਚਾਹ ਨਹੀਂ ਨਹੀਂ, ਹੁਣ ਸਵੇਰੇ ਤਾਂ ਇਤਨੇ ਤੈਨੂੰ ਅਲਵਿਦਾ ਕਰ ਦੇਣੀ।
ਮੈਂ ਮੈਂ ਕਹਿੰਦਾ ਮੈਂ ਕਹਿੰਦਾ ਇੱਕ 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 ਪਰੌਂਠਾ ਵੀ, ਚਾਹ ਨਾਲ ਇੱਕ ਇੱਕ ਪਰੌਂਠਾ ਵੀ।
ਅਸੀਂ ਤਾਂ ਮੁਲਕ ਆ ਭਾਈ ਆਪਣੇ ਘਰ ਤੁਰ ਜਾਣਾ ਹੈ। ਇਹਦਾ ਮਤਲਬ ਮੈਨੂੰ ਘਰੇ ਭੁੱਖਾ ਭੁੱਖਾ ਜਾਣਾ ਪੈਣਾ।
ਹਾਂ, ਘਰੇ ਨਹੀਂ ਕਰਨਾ ਨਹੀਂ, ਤੁਸੀਂ ਘਰੇ ਨਹੀਂ ਬ੍ਰੇਕਫਾਸਟ ਕਰਕੇ ਆਉਣਾ, ਪਰੌਂਠਾ ਤੁਹਾਨੂੰ ਇੱਥੇ ਖਵਾਉਣਾ
ਹਾਂ
ਚਲੋ ਵੀ ਆ ਵਾਅਦਾ ਕੀਤਾ ਬਾਈ ਨੇ ਹੁਣ।
ਤੁਹਾਡੇ ਲਈ ਸਪੈਸ਼ਲ ਹੁਣ ਬਜਰੰਗੀ ਪਰੌਂਠਾ ਖਵਾਉਣਾ ਤੁਹਾਨੂੰ, ਇੱਕ ਵਾਰ ਉਹ ਵੀ ਚੈੱਕ ਕਰਿਓ।
ਹਾਂ।
ਇੱਕ ਤਾਂ ਹੁੰਦਾ ਨੀ ਬਜਰੰਗੀ ਆ ਖਲਾਏਗਾ ਜਿਹੜਾ ਧੌਲਾ ਧੌਲਾ ਮਾਰਨਾ ਬਜਰੰਗੀ।
ਨਹੀਂ ਨਹੀਂ।